ਜਿਹੜਾ ਬੀਜੇਪੀ ਦਾ ਪ੍ਰਾਪੇਗੰਡਾ ਸੀਗਾ ਕਿ ਉਹਨਾਂ ਨੇ ਇੱਕ ਧਾਰਮਿਕ ਰੰਗਤ ਦਿੱਤੀ ਰਾਜਨੀਤੀ ਨੂੰ, ਉਹਨਾਂ ਨੇ ਆਪਣੀ ਰਾਜਨੀਤੀ ਨੂੰ ਧਰਮ ਦੀ ਆੜ ਵਿੱਚ ਆਪਣਾ ਸਿਆਸੀ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਯੂਪੀ ਦੇ ਵਿੱਚ ਜਿਹੜਾ ਜਿ- ਜਿਸ ਜਗ੍ਹਾ ਤੇ ਰਾਮ ਮੰਦਿਰ ਬਣਿਆ, ਬੀਜੇਪੀ ਉੱਥੇ ਹਾਰ ਗਈ ਔਰ ਉਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਅ, ਅਯੋਧਿਆ ਦੇ ਆਲੇ ਦੁਆਲੇ ਪੰਜ ਸੀਟਾਂ ਸੀ, ਉਹ ਵੀ ਬੀਜੇਪੀ ਹਾਰ ਗਈ। ਸਾਡੇ ਮੁੱਖ ਮੰਤਰੀ ਜੀ ਕੋਲ ਦੋ ਮਹਿਕਮੇ ਹੈ, ਇੱਕ ਹੋਮ ਮਿਨਿਸਟਰੀ, ਇੱਕ ਜੇਲ੍ਹ। ਦੋਨਾਂ ਮਹਿਕਮਿਆਂ ਦੇ ਵਿੱਚ ਉਹ ਬੁਰੀ ਬੁਰੀ ਤਰ੍ਹਾਂ ਫੇਲ ਹੋਏ। ਇਸੇ ਕਰਕੇ ਉਹ ਕਹਿੰਦੇ ਵੀ ਸਾਨੂੰ ਇਹਨਾਂ ਨੇ ਦਿੱਲੀ ਨਹੀਂ ਵੜਨ ਦਿੱਤਾ ਤੇ ਅਸੀਂ ਇਹਨਾਂ ਨੂੰ ਆਪਣੇ ਪਿੰਡਾਂ 'ਚ ਕਿਉਂ ਵੜਨ ਦਈਏ? ਹੁਣ ਉਹ ਕਹਿੰਦੇ ਆ ਐਨਡੀਏ ਹੈਗੇ ਆ, ਐਨਡੀਏ ਦੀ ਸਰਕਾਰ। ਪਹਿਲਾਂ ਕਹਿੰਦੇ ਸੀ ਅਬ ਕੀ ਬਾਰ ਮੋਦੀ ਸਰਕਾਰ, ਹੁਣ ਉਹ ਕਹਿੰਦੇ ਅਬ ਕੀ ਬਾਰ ਐਨਡੀਏ ਸਰਕਾਰ। ਸੋ ਇਹ ਫਰਕ ਪੈ ਗਿਆ ਉਹਨਾਂ ਦੀ ਸੋਚ ਵਿੱਚ, ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਜਿਹੜੀ ਮੇਰਾ ਅ, ਜਿਹੜਾ ਮੇਰਾ ਵਜਨ ਸੀ ਲੋਕਾਂ ਦੇ ਮਨਾਂ 'ਚ, ਉਹ ਹੁਣ ਘਟ ਗਿਆ। ਪੰਜਾਬ ਦੀ ਟੈਰੀਟਰੀ 'ਚ ਆ ਕੇ ਹਰਿਆਣਾ ਦੀ ਪੁਲਿਸ ਨੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ, ਇੱਥੇ ਉਹਦਾ ਮਰਡਰ ਕਰਤਾ ਔਰ ਉਹਦੀ ਐਫ ਆਈ ਆਰ ਜਿਹੜੀ ਹੈ, ਉਹ ਪੰਜਾਬ ਸਰਕਾਰ ਨੇ ਜ਼ੀਰੋ ਐਫ ਆਈ ਆਰ ਦਰਜ ਕੀਤੀ ਔਰ ਉਹਦੇ 'ਚ ਅਜੇ ਤੱਕ ਨਾ ਕੋਈ ਬੀਜੇਪੀ ਦੀ ਸਰਕਾਰ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਹਰਿਆਣੇ ਦੀ। ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹ ਇਨਸਾਫ ਦੇਣ ਲਈ ਬੀਜੇਪੀ ਨੂੰ ਆਤੁਰ ਹੋਣਾ ਪਏਗਾ। ਜੇ ਬੀਜੇਪੀ ਇਨਸਾਫ ਨਹੀਂ ਕਰੇਗੀ ਤਾਂ ਬੀਜੇਪੀ ਦਾ ਇਸ ਤੋਂ ਵੀ ਮਾੜਾ ਹਾਲ।
ਕਈ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਨੂੰ ਜਿਹੜੀ ਹੈ ਫੰਡਿੰਗ ਕਾਂਗਰਸ ਦੇ ਵੱਲੋਂ ਵੀ ਦਿੱਤੀ ਜਾ ਰਹੀ ਹੈ ਤੇ ਕਈ ਕਾਂਗਰਸ ਵਰਕਰਸ ਫੰਡਿੰਗ ਦੇ ਵਿੱਚ, ਜਿੱਦਾਂ ਅ, ਦਿੱਲੀ ਦੇ ਵਿੱਚ ਆਪਣਾ ਮੋਰਚਾ ਹੋਇਆ ਸੀਗਾ ਕਿਸਾਨਾਂ ਦਾ, ਉਹਦੇ ਵਿੱਚ ਕਾਂਗਰਸ ਵਰਕਰਸ ਦਾ ਬਹੁਤ ਵੱਡਾ ਹੱਥ ਸੀਗਾ ਉਹਦੇ ਵਿੱਚ ਫੰਡਿੰਗ ਦਾ, ਤੇ ਉੱਪਰੋਂ ਅ, ਜਿਹੜੇ ਐਨ ਆਰ ਆਈ ਬੈਠੇ ਨੇ ਆਪਣੇ ਬਾਹਰ, ਉਹਨਾਂ ਦੀ ਵੀ ਤੇ ਕਾਂਗਰਸ ਦੀ ਮਿਲੀ ਭਗਤ ਸੀਗੀ। ਤੁਹਾਡਾ ਇਸ ਤੇ ਕੀ ਕਹਿਣਾ?
ਕਾਂਗਰਸ ਕੋਲ ਤਾਂ ਆਪਣੇ ਮੁਲਾਜ਼ਮਾਂ ਨੂੰ ਵੀ ਤਨਖਾਹਾਂ ਦੇਣ ਲਈ ਪੈਸੇ ਨਹੀਂ ਸੀ, ਤਾਂ ਉਹਨਾਂ ਨੇ ਕਿੱਥੋਂ ਦੇਣੇ ਸੀ?
City Home News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਪ੍ਰਦੇਸ਼ ਕਾਂਗਰਸ ਦੇ ਪ੍ਰਵਕਤਾ Vinod Bharti ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਪਹਿਲਾਂ ਤਾਂ ਸਰ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਕਿਉਂਕਿ ਆਪਣੇ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਜੀ ਜਿੱਤ ਚੁੱਕੇ ਨੇ। ਸੋ ਤੁਹਾਡਾ ਉਸ ਬਾਰੇ ਕੀ ਕਹਿਣਾ ਹੈ?
ਦੇਖੋ, ਅ, ਜਦੋਂ ਰਾਜਾ ਵੜਿੰਗ ਜੀ ਨੂੰ ਨੋਮੀਨੇਟ ਕੀਤਾ ਇੱਥੇ ਵੀ ਉਹ ਇਲੈਕਸ਼ਨ ਲੜਨ ਵਾਸਤੇ ਇੱਥੇ ਭੇਜਿਆ ਗਿਆ, ਤਾਂ ਉਦੋਂ ਆਪੋਜੀਸ਼ਨ ਪਾਰਟੀ ਨੇ ਬੜਾ ਇਹ ਪ੍ਰੋਪੇਗੈਂਡਾ ਕੀਤਾ ਵੀ ਇਹ ਬਾਹਰੋਂ ਆਏ ਨੇ, ਇਹ ਲੁਧਿਆਣੇ ਦੀ ਸੇਵਾ ਨਹੀਂ ਕਰ ਸਕਦੇ। ਪਰ ਉਹਨਾਂ ਨੇ ਆਪਣੇ ਅ, ਅੱਛੇ ਸੁਭਾਅ ਦੇ ਨਾਲ, ਉਹਨਾਂ ਦੇ ਪਰਿਵਾਰ ਨੇ ਜੋ ਮਿਹਨਤ ਕੀਤੀ, ਡੋਰ ਟੂ ਡੋਰ ਗਏ, ਲੋਕਾਂ ਨੂੰ ਮਿਲੇ, ਲੋਕਾਂ ਨੂੰ ਉਹਨਾਂ ਨੇ ਆਪਣੇ ਬਾਰੇ ਦੱਸਿਆ, ਲੋਕਾਂ ਤੋਂ ਉਹਨਾਂ ਨੇ ਜੋ ਕੁਝ ਪੁੱਛਿਆ, ਉਹਨਾਂ ਨੇ ਇੱਕ ਐਸਾ ਪ੍ਰਭਾਵ ਛੱਡਿਆ ਕਿ ਲੋਕਾਂ ਨੂੰ ਇਹ ਮਹਿਸੂਸ ਹੋਇਆ ਕਿ ਉਹਨਾਂ ਨੂੰ ਠੀਕ ਪ੍ਰਤੀਨਿਧੀ ਜਿਹੜਾ ਉਹ ਹੁਣ ਮਿਲਿਆ। ਇਸੇ ਕਰਕੇ ਉਹ ਇੱਥੋਂ ਬੜੀ ਅੱਛੇ ਮਾਰਜਨ ਨਾਲ ਜਿੱਤ ਕੇ ਤੇ ਲੋਕ ਸਭਾ 'ਚ ਪਹੁੰਚੇ ਹੈ ਔਰ ਉਹਨਾਂ ਨੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਮੈਂ ਲੁਧਿਆਣੇ ਦੇ ਲੋਕਾਂ ਦੀ, ਲੁਧਿਆਣੇ ਦੀ ਜਿਹੜੀ ਸਥਿਤੀ ਹੈ, ਲੁਧਿਆਣੇ ਦੀਆਂ ਲੋੜਾਂ ਬਾਰੇ ਉੱਥੇ ਦੱਬ ਕੇ ਗਰਜੂੰਗਾ ਲੋਕ ਸਭਾ ਵਿੱਚ, ਤਾਂ ਕਿ ਲੁਧਿਆਣੇ ਦੀ ਆਵਾਜ਼ ਜਿਹੜੀ ਹੈ ਉੱਥੇ ਪਹੁੰਚ ਸਕੇ ਔਰ ਸਰਕਾਰ ਲੁਧਿਆਣੇ ਦੇ ਲੋਕਾਂ ਦੀ ਜੋ ਲੋੜੀਂਦੀ ਉਹਨਾਂ ਦੀ ਵਿਕਾਸ ਲਈ ਜਾਂ ਇੱਥੇ ਜੋ ਵੀ ਚਾਹੀਦਾ ਉਹਦੇ ਲਈ ਉਹ ਜੋ ਵੀ ਮੁਹੱਈਆ ਉੱਥੋਂ ਕਰਵਾ ਸਕਦੇ ਆ, ਉਹ ਕਰਵਾ ਕੇ ਲਿਆਉਣ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਜਿਹੜੇ ਲੀਡਰ ਬੋਰਡ ਦੇ ਵਿੱਚ ਤਿੰਨ ਨਾਮ ਦਰਜ ਹੋਏ ਸੀਗੇ। ਸਭ ਤੋਂ ਪਹਿਲੇ ਨੰਬਰ ਤੇ ਆਏ ਰਾਜਾ ਵੜਿੰਗ ਜੀ, ਉਸ ਤੋਂ ਬਾਅਦ ਰਵਨੀਤ ਬਿੱਟੂ ਜੀ ਨੇ ਸੀਟਾਂ ਹਾਸਲ ਕੀਤੀਆਂ, ਉਸ ਤੋਂ ਬਾਅਦ ਕਿਤੇ ਜਾ ਕੇ ਪੱਪੀ ਪ੍ਰੈਸ਼ਰ ਜੀ ਦਾ ਨਾਮ ਆਇਆ। ਤੁਹਾਡੇ ਹਿਸਾਬ ਨਾਲ ਜਿਹੜੇ ਬਿੱਟੂ ਜੀ ਦੂਜੇ ਨੰਬਰ ਤੇ ਆਏ ਨੇ ਆਪਣੇ ਚੋਣਾਂ ਦੇ ਵਿੱਚ, ਉਹ ਕੀ ਹੈ ਤੁਹਾਡੇ ਹਿਸਾਬ ਨਾਲ?
ਦੇਖੋ, ਉਹ ਜਿਹੜਾ ਬੀਜੇਪੀ ਦਾ ਪ੍ਰਾਪੇਗੰਡਾ ਸੀਗਾ ਕਿ ਉਹਨਾਂ ਨੇ ਇੱਕ ਧਾਰਮਿਕ ਰੰਗਤ ਦਿੱਤੀ ਰਾਜਨੀਤੀ ਨੂੰ, ਉਹਨਾਂ ਨੇ ਆਪਣੀ ਰਾਜਨੀਤੀ ਨੂੰ ਧਰਮ ਦੀ ਆੜ ਵਿੱਚ ਆਪਣਾ ਸਿਆਸੀ ਉੱਲੂ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ 'ਚੋਂ ਕਿਸੇ ਹੱਦ ਤੱਕ ਕਾਮਯਾਬ ਵੀ ਹੋਏ ਹੈ। ਪਰ ਲੋਕ ਬਹੁਤ ਸਿਆਣੇ ਨੇ, ਇਹੀ ਕਾਰਨ ਹੈ ਕਿ ਉਹ ਦੂਸਰੇ ਨੰਬਰ 'ਤੇ ਆਏ।
ਸਰ, ਆਪਾਂ ਜਿੱਦਾਂ ਕਿ ਦੇਖ ਸਕਦੇ ਹਾਂ ਕਿ ਅੱਜ ਦਾ ਜਿਹੜਾ ਯੂਥ ਹੈ, ਉਹਨਾਂ ਦੀ ਜਿਹੜੀ VOTING ਹੋਈ ਸੀਗੀ, ਪਹਿਲਾਂ ਕਿਹਾ ਗਿਆ ਸੀ ਕਿ ਕਾਂਗਰਸ ਨੂੰ ਨਹੀਂ, ਆਪਾਂ ਬੀਜੇਪੀ ਨੂੰ ਵੋਟ ਕਰਾਂਗੇ, ਪਰ ਜਦੋਂ ਚੁਣਾਵ ਦਾ ਰਿਜ਼ਲਟ ਆਇਆ ਤਾਂ ਆਪਾਂ ਦੇਖਿਆ ਕਿ ਰਾਜਾ ਵੜਿੰਗ ਜੀ ਲੀਡ ਕਰ ਗਏ, ਪਰ ਕਈ ਲੋਕਾਂ ਦੇ ਮੂੰਹ ਵੀ ਬੰਦ ਹੋ ਗਏ ਉਸ ਟਾਈਮ ਤੇ। ਤੇ ਤੁਹਾਡੇ ਹਿਸਾਬ ਨਾਲ ਜਿਹੜਾ ਉਹ ਲੀਡਰ ਬੋਰਡ ਸੀਗਾ, ਉਹ ਜਿਹੜਾ ਗ੍ਰਾਫ ਉੱਪਰ ਨੀਚੇ ਹੁਣ ਹੋਇਆ ਹੈ, ਆਪਾਂ ਆਪਾਂ ਨੂੰ ਦੇਖਣ ਨੂੰ ਮਿਲੇ ਇੰਨੇ ਸਾਰੇ ਚੇਂਜਸ, ਜਿੱਥੇ ਪੱਪੀ ਜੀ ਨੇ ਮਤਲਬ ਇੰਨੀਆਂ ਸੀਟਾਂ ਉਹਨਾਂ ਨੂੰ ਮਿਲੀਆਂ ਹੀ ਨਹੀਂ ਕਿ ਉਹ ਮਤਲਬ ਜਿੱਤ ਸਕਦੇ ਜਾਂ ਆਪਣੇ ਸੈਕਿੰਡ ਬੋਰਡ ਤੇ ਵੀ ਆ ਸਕਦੇ, ਤੁਹਾਡੇ ਹਿਸਾਬ ਨਾਲ ਉਹ ਕੀ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਰਾਮ ਮੰਦਰ ਦਾ ਪ੍ਰਾਪੇਗੰਡਾ ਬੀਜੇਪੀ ਨੇ ਕੀਤਾ, ਉਹ ਵੀ ਕਿਸੇ ਹੱਦ ਤੱਕ ਜਾ ਕੇ ਅੱਗੇ ਰੁਕ ਗਿਆ। ਤੁਸੀਂ ਦੇਖਿਆ ਹੀ ਹੈ ਕਿ ਯੂਪੀ ਦੇ ਵਿੱਚ ਜਿਹੜਾ ਜਿ- ਜਿਸ ਜਗ੍ਹਾ 'ਤੇ ਰਾਮ ਮੰਦਰ ਬਣਿਆ, ਬੀਜੇਪੀ ਉੱਥੇ ਹਾਰ ਗਈ ਔਰ ਉਹਦੇ ਆਲੇ ਦੁਆਲੇ ਦੀਆਂ ਜਿਹੜੀਆਂ ਅ, ਅਯੋਧਿਆ ਦੇ ਆਲੇ ਦੁਆਲੇ ਪੰਜ ਸੀਟਾਂ ਸੀ, ਉਹ ਵੀ ਬੀਜੇਪੀ ਹਾਰ ਗਈ। ਔਰ ਇੱਥੋਂ ਤੱਕ ਕਿ ਜਿਸ ਸਟੇਟ ਵਿੱਚ ਰਾਮ ਮੰਦਰ ਬਣਿਆ, ਉੱਥੇ ਪਿਛਲੀ ਵਾਰ ਇਹਨਾਂ ਨੂੰ ਨੂੰ ਅੱਸੀਆਂ ਚੋਂ ਬਾਹਠ ਤਰੇਹਠ ਸੀਟਾਂ ਮਿਲੀਆਂ ਸੀ ਔਰ ਇਸ ਵਾਰੀ ਸਿਰਫ ਉਹ ਰਹਿ ਗਈਆਂ ਤੇਤੀ ਸੀਟਾਂ। ਇਹਨਾਂ ਨਾਲੋਂ ਵੱਧ ਸੈਂਤੀ ਸੀਟਾਂ ਜਿਹੜੀਆਂ ਉਹ ਲੈ ਗਏ ਸਮਾਜਵਾਦੀ ਪਾਰਟੀ ਔਰ ਛੇ ਸੀਟਾਂ ਕਾਂਗਰਸ ਲੈ ਗਈ, ਯਾਨੀ ਕਿ ਤਰਤਾਲੀ ਸੀਟਾਂ ਇਹਨਾਂ ਤੋਂ ਵੱਧ ਜਿਹੜੀਆਂ ਉਹ ਆਪੋਜੀਸ਼ਨ ਪਾਰਟੀ ਲੈ ਗਈ। ਯੂਪੀ ਦੇ ਵਿੱਚ ਜੋ ਇਹ ਰਾਮ ਮੰਦਰ ਰਾਮ ਮੰਦਰ ਦਾ ਪ੍ਰਾਪੇਗੰਡਾ ਸੀ, ਉਹ ਲੋਕਾਂ ਨੂੰ ਅਸਲੀਅਤ ਸਾਹਮਣੇ ਆ ਗਈ ਤੇ ਉਹ ਉਹ ਜਿਹੜਾ ਇਹਨਾਂ ਦਾ ਪ੍ਰਭਾਵ ਸੀ ਉੱਥੇ, ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਜਦੋਂ ਹੌਲੀ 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 ਇੱਥੇ ਵੀ, ਕਿਉਂਕਿ ਇੱਥੋਂ ਬੜੀ ਦੂਰੀ ਹੈ।
ਟਾਈਮ ਲੱਗਦਾ, ਲੋਕਾਂ ਨੂੰ ਹੁਣ ਸਮਝ ਆ ਗਈ ਹੈ ਵੀ ਇਹ ਜਿਹੜੀ ਹੈ ਇਹ ਇੱਕ ਸਿਰਫ ਪ੍ਰਾਪੇਗੰਡਾ ਹੀ ਹੈ। ਉੱਥੇ ਜੋ ਹੈ ਉਹ ਭਗਵਾਨ ਰਾਮ ਦੀ ਕਿਰਪਾ ਦੇ ਨਾਲ ਜੋ ਵੀ ਹੋ ਰਿਹਾ ਉੱਥੇ ਹੋ ਰਿਹਾ। ਹੁਣ ਤੁਸੀਂ ਦੂਸਰੀ ਗੱਲ ਕੀਤੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ। ਜੋ ਢਾਈ ਸਾਲ ਹੋ ਗਏ ਉਹਨਾਂ ਨੂੰ ਪੰਜਾਬ ਸਟੇਟ 'ਚ ਉਹਨਾਂ ਦਾ ਰਾਜ ਸੀ, ਔਰ ਇਹਦੇ ਨਾਲ ਜਿਹੜੀ ਪ੍ਰਾਈਮ ਡਿਊਟੀ ਹੈ ਉਹ ਹੈ ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨਾ, ਜਿਹਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਲੋਕਾਂ ਦੀਆਂ ਨਜ਼ਰਾਂ 'ਚ ਸਫਲ ਨਹੀਂ ਹੋਈ, ਕਿਉਂਕਿ ਡੇ ਲਾਈਟ 'ਚ ਹੀ ਕ੍ਰਾਈਮ ਵੱਧ ਰਿਹਾ। ਸਾਡੇ ਮੁੱਖ ਮੰਤਰੀ ਜੀ ਕੋਲ ਦੋ ਮਹਿਕਮੇ ਹੈ, ਇੱਕ ਹੋਮ ਮਿਨਿਸਟਰੀ, ਇੱਕ ਜੇਲ੍ਹ। ਦੋਨਾਂ ਮਹਿਕਮਿਆਂ ਦੇ ਵਿੱਚ ਉਹ ਬੁਰੀ ਬੁਰੀ ਤਰ੍ਹਾਂ ਫੇਲ ਹੋਏ। ਤੁਸੀਂ ਜੇਲ੍ਹਾਂ ਦੇਖ ਲਓ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚ ਮਰਡਰ ਹੋਇਆ, ਉਹਦੇ ਝਗੜੇ ਹੋਏ, ਤਾਂ ਨਸ਼ਾ ਫੜਿਆ ਗਿਆ। ਇਹ ਕਹਿੰਦੇ ਸੀ ਸਾਡੀ ਸਰਕਾਰ ਆਉਣ ਦੀ ਦੇਰ ਹੈ, ਜੇਲ੍ਹਾਂ ਦੇ ਵਿੱਚ ਇੱਕ ਮੱਖੀ ਨਹੀਂ ਫੜਕ ਸਕਦੀ, ਕੋਈ ਗੈਰ ਕਾਨੂੰਨੀ ਤੀਲਾ ਵੀ ਅੰਦਰ ਨਹੀਂ ਜਾ ਸਕਦਾ। ਪਰ ਜਦੋਂ ਜੇਲ੍ਹਾਂ ਦੀ ਤਲਾਸ਼ੀ ਹੋਈ, ਤੋੜਿਆਂ ਦੇ ਤੋੜੇ ਭਰ ਕੇ ਨਸ਼ਾ ਨਹੀਂ ਅੰਦਰੋਂ ਨਹੀਂ ਮਿਲਿਆ, ਤੋੜਿਆਂ ਦੇ ਤੋੜੇ ਭਰ ਕੇ ਮੋਬਾਈਲ ਮਿਲੇ, ਹੋਰ ਕਈ ਗੈਰ ਕਾਨੂੰਨੀ ਚੀਜ਼ਾਂ ਮਿਲੀਆਂ ਓਬਜੈਕਸ਼ਨੇਬਲ, ਜਿਹੜੀਆਂ ਨਹੀਂ ਮਿਲਣੀਆਂ ਚਾਹੀਦੀਆਂ ਸੀ। ਔਰ ਇਸੇ ਤਰ੍ਹਾਂ ਹੀ ਲਾਅ ਐਂਡ ਆਰਡਰ the position ਹੈ। Day and night, day night, day light 'ਚ ਉੱਥੇ ਜੋ ਕ੍ਰਾਈਮ ਹੁੰਦਾ, ਲੋਕ ਉਹਦੇ ਤੋਂ ਬਹੁਤ ਡਰੇ ਹੋਏ ਹੈ, ਔਰ ਲੋਕ ਇਹ ਮਹਿਸੂਸ ਕਰਦੇ ਆ ਕਿ ਵੀ ਜੋ ਇਹਨਾਂ ਨੇ ਕਿਹਾ ਸੀ ਉਹਦੇ ਮੁਤਾਬਕ ਕੀਤਾ ਨਹੀਂ। ਫਿਰ ਇਹਨਾਂ ਨੇ ਕਿਹਾ ਕਿ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਮਹਿਲਾਵਾਂ ਨੂੰ ਦਿਆਂਗੇ। ਉਹ ਹਜ਼ਾਰ ਰੁਪਈਆ ਅੱਜ ਢਾਈ ਸਾਲ ਹੋ ਗਏ, ਇਹ ਉਹ ਉਸ ਗੱਲ ਨੂੰ ਟੱਚ ਨਹੀਂ ਕਰ ਸਕੇ। ਤੀਸਰੀ ਗੱਲ, ਜਿਹੜਾ ਉਹ ਕਲੇਮ ਕਰਦੇ ਆ ਕਿ ਅਸੀਂ ਬਿਜਲੀ ਬੜੀ ਸਸਤੀ ਕਰਤੀ, ਇਹ ਠੀਕ ਹੈ ਕਿ ਉਹਨਾਂ ਨੇ ਰੈਜ਼ੀਡੈਂਸ਼ੀਅਲਸ ਦੀ ਬਿਜਲੀ ਸਸਤੀ ਕਰਤੀ, ਲੇਕਿਨ ਕਮਰਸ਼ੀਅਲ ਔਰ ਇੰਡਸਟਰੀਅਲ ਬਿਜਲੀ ਜਿਹੜੀ ਉਹ ਮਹਿੰਗੀ ਕਰਤੀ। ਅੱਜ ਸਾਡੇ ਇੰਡਸਟਰੀ ਦਾ ਜਿਹੜਾ ਰੇਟ ਹੈ ਸਾਢੇ ਦਸ, ਦਸ, ਸਾਢੇ ਦਸ, ਗਿਆਰਾਂ ਰੁਪਏ ਪਰ ਯੂਨਿਟ ਆ ਰਿਹਾ। ਇਸੇ ਤਰ੍ਹਾਂ ਕਮਰਸ਼ੀਅਲ ਦਾ ਵੀ ਆ ਰਿਹਾ। ਲੇਕਿਨ ਇਹ ਜਿਹੜੀ ਕਸਰ ਹੈ ਉਹ ਉਹਨਾਂ ਨੇ ਉੱਧਰ ਕੱਢ ਲਈ, ਪਰ ਲੋਕਾਂ ਨੂੰ ਜਿਹੜੀ ਸਹੂਲਤ ਹੈ ਉਹ ਫਾਰ ਦਾ ਟਾਈਮਿੰਗ ਤਾਂ ਨਜ਼ਰ ਆ ਰਹੀ ਹੈ ਵੀ ਇਹ ਸਾਡੀ ਬਿਜਲੀ ਦੇ ਬਿੱਲ ਮਾਫ ਹੋ ਗਏ, ਲੇਕਿਨ ਉਹਨਾਂ ਨੂੰ ਇਨ ਦੀ ਲੌਂਗ ਰਨ ਉਹ ਹਜੇ ਪਤਾ ਨਹੀਂ ਲੱਗ ਰਿਹਾ ਕਿ ਵੀ ਇਹ ਜਿਹੜੀਆਂ ਚੀਜ਼ਾਂ ਅਸੀਂ ਮਹਿੰਗੀਆਂ ਖਰੀਦ ਰਹੇ ਹਾਂ, ਇਹ ਉਹ ਵਾਇਆ ਮੀਡੀਆ ਹੋ ਕੇ ਇਹ ਇੱਥੇ ਸਾਡੇ 'ਤੇ ਵਜ਼ਨ ਪੈ ਰਿਹਾ। ਤਾਂ ਇਹ ਜਿਵੇਂ ਹੁਣ ਕੇਂਦਰ ਦੀ ਸਰਕਾਰ ਨੇ ਕਿਹਾ ਸੀ ਅਸੀਂ ਸਿਲੰਡਰ ਸਸਤੇ ਕਰਤੇ ਜੀ, ਫ੍ਰੀ ਸਿਲੰਡਰ ਦੇ ਤੇ। ਇੱਕ ਵਾਰ ਸਿਲੰਡਰ ਫ੍ਰੀ ਦੇ ਕੇ ਜਿਹੜਾ ਸਾਢੇ ਤਿੰਨ ਸੌ ਦਾ ਸਿਲੰਡਰ ਸੀ ਉਹ ਬਾਰਾਂ ਸੌ ਦਾ ਕਰਤਾ। ਆ ਹੁਣ ਆ ਕੇ ਇਹਨਾਂ ਨੇ ਦੋ ਸੌ ਰੁਪਇਆ ਘਟਾਇਆ ਇਲੈਕਸ਼ਨਾਂ ਕੋਲ। ਤਾਂ ਇੱਕ ਵਾਰੀ ਫ੍ਰੀ ਫ੍ਰੀ ਦੇ ਕੇ ਉਹਨਾਂ ਨੇ ਹਜ਼ਾਰ ਰੁਪਈਆ, ਬਾਰਾਂ ਸੌ ਰੁਪਈਆ, ਗਿਆਰਾਂ ਸੌ ਰੁਪਈਆ ਚਾਰਜ ਕਰ ਲਿਆ ਲੋਕਾਂ ਕੋਲੋਂ। ਲੋਕਾਂ ਨੂੰ ਹੁਣ ਸਮਝ ਆਈ ਕਿ ਬੀਜੇਪੀ ਜਿਹੜੀ ਹੈ ਉਹ ਸਾਡੇ ਨਾਲ ਦਗਾ ਕਰ ਰਹੀ ਹੈ, ਲੋਕਾਂ ਨੂੰ ਕੁਰਾਹੇ ਪਾ ਰਹੀ ਹੈ। ਲੋਕਾਂ ਨੂੰ ਜੋ ਦੱਸਿਆ ਜਾ ਰਿਹਾ ਉਹ ਕੀਤਾ ਨਹੀਂ ਜਾ ਰਿਹਾ, ਜੋ ਕੀਤਾ ਜਾ ਰਿਹਾ ਉਹ ਦੱਸਿਆ ਨਹੀਂ ਜਾ ਰਿਹਾ। ਬਿਹਾਈਂਡ ਕਰਟਨ ਕਈ ਟੈਕਸਸ ਲਗਾ ਦਿੱਤੇ ਗਏ ਉਹਨਾਂ 'ਤੇ। ਐਗਰੀਕਲਚਰਲ ਇੰਪਲੀਮੈਂਟ ਹੈ ਜਿਹੜੀ ਜਿਹੜੀ ਐਗਰੀਕਲਚਰਲ ਜਿੰਨੇ ਵੀ ਖੇਤੀਬਾੜੀ ਵਿੱਚ ਚੀਜ਼ਾਂ ਯੂਜ਼ ਹੁੰਦੀਆਂ ਨੇ, ਜੋ ਵੀ ਉਹਨਾਂ ਦੇ ਇੰਪਲੀਮੈਂਟਸ ਹੈ, ਉਹ ਆਈਟਮਸ ਦੇ ਉੱਪਰ ਅਠਾਈ ਪਰਸੈਂਟ ਜੀ ਐਸ ਟੀ ਲਗਾ ਦਿੱਤਾ ਗਿਆ।
ਜੀ,
ਤਾਂ ਉਹ ਵਜ਼ਨ ਕਿਹਦੇ 'ਤੇ ਪੈਣਾ? ਆਮ ਲੋਕਾਂ 'ਤੇ ਵਜ਼ਨ ਪੈਣਾ, ਕਿਸਾਨਾਂ 'ਤੇ ਵਜ਼ਨ ਪੈਣਾ।
ਬਿਲਕੁਲ ਬਿਲਕੁਲ।
ਕਿਸਾਨਾਂ ਦੇ ਨਾਲ ਵੀ ਧੋਖਾ ਕੀਤਾ ਇਹਨਾਂ ਨੇ। ਕਹਿੰਦੇ ਅਸੀਂ ਤਿੰਨ ਬਿੱਲ ਵਾਪਸ ਲੈ ਲਏ, ਅਸੀਂ ਮਾਫੀ ਮੰਗਦੇ ਹਾਂ, ਸਾਡੇ ਕੋਲੋਂ ਗਲਤੀ ਹੋ ਗਈ, ਲੇਕਿਨ ਅੱਜ ਤੱਕ ਉਹ ਤਿੰਨ ਬਿੱਲਾਂ ਦੀ ਨੋਟੀਫਿਕੇਸ਼ਨ ਜਾਰੀ ਨਹੀਂ ਹੋਈ। ਇਸੇ ਕਰਕੇ ਉਹ ਕਹਿੰਦੇ ਵੀ ਸਾਨੂੰ ਇਹਨਾਂ ਨੇ ਦਿੱਲੀ ਨਹੀਂ ਵੜਨ ਦਿੱਤਾ ਤੇ ਅਸੀਂ ਇਹਨਾਂ ਨੂੰ ਆਪਣੇ ਪਿੰਡਾਂ 'ਚ ਕਿਉਂ ਵੜਨ ਦਈਏ?
ਬਿਲਕੁਲ
ਇਸ ਕਰਕੇ ਹੀ ਬੀਜੇਪੀ ਨੂੰ ਕਿਸੇ ਵੀ ਪਿੰਡ ਵਿੱਚੋਂ ਕਿਸੇ ਵੀ ਜਿਹੜਾ ਸਾਡੇ, ਕਿਉਂਕਿ ਸਾਡੀ ਜਿਹੜੀ ਸੱਭਿਅਤਾ ਉਹ ਪਿੰਡਾਂ ਨਾਲ ਸੰਬੰਧਿਤ ਹੈ।
ਜੀ।
ਸਾਡੇ ਦੇਸ਼ ਦੀ ਸੱਠ ਸੱਤਰ ਪਰਸੈਂਟ ਆਬਾਦੀ ਪਿੰਡਾਂ 'ਚ, ਤਾਂ ਪਿੰਡਾਂ ਵਿੱਚੋਂ ਇਹਨਾਂ ਨੂੰ ਕੋਈ ਕੋਆਪਰੇਸ਼ਨ ਨਹੀਂ ਮਿਲੀ, ਸ਼ਹਿਰਾਂ ਵਿੱਚ ਵੋਟ ਲਿਜਾਣ 'ਚ ਕਾਮਯਾਬ ਹੋਏ ਆ। ਔਰ ਇਸ ਕਰਕੇ ਬੀਜੇਪੀ ਦੇ ਤੇਰਾਂ ਕੈਂਡੀਡੇਟ ਖੜ੍ਹੇ ਕੀਤੇ ਸੀ, ਉਹਨਾਂ 'ਚੋਂ ਪੰਜ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸ਼੍ਰੋਮਣੀ ਅਕਾਲੀ ਦਲ ਨੇ ਤੇਰਾਂ ਕੈਂਡੀਡੇਟ ਖੜ੍ਹੇ ਕੀਤੇ ਸੀ, ਉਹਨਾਂ ਵਿੱਚੋਂ ਦਸ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਸੋ ਇਸ ਕਰਕੇ ਲੋਕਾਂ ਨੇ ਇਹਨਾਂ ਨੂੰ ਨਕਾਰਿਆ ਔਰ ਇਹੀ ਕਾਰਨ ਹੈ ਕਿ ਜਿਹੜੀ ਬੀਜੇਪੀ ਚਾਰ ਸੌ ਸੀਟਾਂ ਦਾ ਕਲੇਮ ਕਰਦੀ ਸੀ, ਅੱਜ ਉਹ ਬੜੀ ਮੁਸ਼ਕਲ ਨਾਲ ਦੋ ਸੌ ਚਾਲੀ 'ਤੇ ਪਹੁੰਚੀ ਹੈ।
ਸਰ, ਪਿਛਲੇ ਦਿਨੀ ਨਰਿੰਦਰ ਮੋਦੀ ਦੇ ਵੱਲੋਂ ਵੀ ਇੱਕ ਬਿਆਨ ਦਿੱਤਾ ਗਿਆ ਸੀਗਾ ਲੋਕ ਸਭਾ ਇਲੈਕਸ਼ਨਸ ਦੇ ਉੱਤੇ ਕਿ ਮੀਡੀਆ ਵੱਲੋਂ ਨਾ ਬਹੁਤ ਸਾਰੀ ਗਲਤਫਹਿਮੀਆਂ ਫੈਲਾਈਆਂ ਜਾ ਰਹੀਆਂ ਕਿ ਅਸੀਂ ਹੁਣ ਜਿਹੜੀ ਸਾਡੇ ਕੋਲ ਕਿੰਗਡਮ ਹੈ, ਜਿਹੜਾ ਸਾਡਾ ਸਾਡੀ ਜਿਹੜੀਆਂ ਪਾਵਰਾਂ ਨੇ, ਉਹ ਸਾਰਿਆਂ ਦੇ ਵਿੱਚ ਵੰਡੀਆਂ ਜਾਣਗੀਆਂ। ਤੁਸੀਂ ਉਹ ਬਿਆਨ ਸੁਣਿਆ ਹੋਏਗਾ, ਤੇ ਤੁਹਾਡੇ ਹਿਸਾਬ ਨਾਲ ਜਿਹੜਾ ਮੋਦੀ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ, ਉਹ ਕੀ ਮਤਲਬ ਹੈ ਉਸ ਚੀਜ਼ ਦਾ?
ਦੇਖੋ, ਹੁਣ ਮੋਦੀ ਸਾਹਿਬ ਦਾ ਐਟੀਟਿਊਡ ਜਿਹੜਾ ਐਂਟਾਇਰਲੀ ਡਿਫਰੈਂਟ ਹੋ ਗਿਆ।
ਜੀ
ਪਹਿਲੋਂ ਕਹਿੰਦੇ ਸੀ ਮੋਦੀ ਹੈ ਤਾਂ ਮੁਮਕਿਨ ਹੈ, ਜਬ ਮੈਂ ਹੂੰ ਤਾਂ ਆਪ ਚਿੰਤਾ ਕਿਉਂ ਕਰਤੇ ਹੈਂ, ਮੋਦੀ ਹੈ ਤਾਂ ਚਿੰਤਾ ਕਿਸ ਬਾਤ ਕੀ। ਹੁਣ ਉਹ ਕਹਿੰਦੇ ਆ ਐਨ ਡੀ ਏ ਹੈਗੇ ਆ, ਐਨ ਡੀ ਏ ਦੀ ਸਰਕਾਰ। ਪਹਿਲਾਂ ਕਹਿੰਦੇ ਸੀ ਅਬ ਕੀ ਬਾਰ ਮੋਦੀ ਸਰਕਾਰ, ਹੁਣ ਉਹ ਕਹਿੰਦੇ ਅਬ ਕੀ ਬਾਰ ਐਨ ਡੀ ਏ ਸਰਕਾਰ। ਸੋ ਇਹ ਫਰਕ ਪੈ ਗਿਆ ਉਹਨਾਂ ਦੀ ਸੋਚ ਵਿੱਚ, ਉਹਨਾਂ ਨੂੰ ਪਤਾ ਲੱਗ ਗਿਆ ਕਿ ਵੀ ਜਿਹੜੀ ਮੇਰਾ ਜਿਹੜਾ ਮੇਰਾ ਵਜਨ ਸੀ ਲੋਕਾਂ ਦੇ ਮਨਾਂ 'ਚ, ਉਹ ਹੁਣ ਘਟ ਗਿਆ। ਜੋ ਲੋਕਾਂ 'ਚ ਦੇ ਮਨ 'ਚ ਮੋਦੀ ਬਾਰੇ ਵਿਚਾਰ ਸੀ, ਉੱਥੋਂ ਉਹ ਘਟ ਗਏ। ਤਾਂ ਉਹ ਇਮੇਜ ਉਹਨਾਂ ਦੀ ਜਿਹੜੀ ਹੈ ਉਹ ਖਰਾਬ ਹੋਈ ਪਿਛਲੇ ਨਾਲੋਂ। ਇਸੇ ਕਰਕੇ ਉਹ ਚਾਰ ਸੌ ਪਾਰ, ਉਹ ਤਿੰਨ ਸੌ ਪਾਰ ਵੀ ਨਾ ਹੋਏ, ਉਹ ਢਾਈ ਸੌ ਪਾਰ ਵੀ ਨਾ ਹੋਏ। ਸੋ ਇਸ ਕਰਕੇ ਉਹਨਾਂ ਨੇ ਹੁਣ ਇਸ ਗੱਲ ਨੂੰ ਬਦਲ ਲਿਆਂਦਾ ਕਿ ਪਹਿਲੋਂ ਕਹਿੰਦੇ ਸੀ ਵੀ ਜਿਹੜਾ ਮੁਸਲਿਮ ਹੈ, ਐਂਟਾਇਰਲੀ ਉਹਨਾਂ ਨੇ ਮੁਸਲਿਮ ਦੇ ਖਿਲਾਫ ਬਿਆਨ ਦਿੱਤੇ ਵੀ ਜੇਕਰ ਸਾਡਾ ਰਾਜ ਚਲੇ ਗਿਆ ਤਾਂ ਮੰਗਲ ਸੂਤਰ ਮੁਸਲਿਮ ਲਾਹ ਕੇ ਲੈ ਜਾਣਗੇ ਔਰ ਉਹਨਾਂ ਲੋਕਾਂ ਨੂੰ ਸਾਰੇ ਪੈਸੇ ਦੇ ਦਿੱਤੇ ਜਾਣਗੇ ਜਿਨ੍ਹਾਂ ਦੇ ਬੱਚੇ ਜ਼ਿਆਦਾ ਹੁੰਦੇ ਆ, ਔਰ ਮੁਸਲਿਮ ਮਟਨ ਮਛਲੀ, ਇੱਦਾਂ ਦੀਆਂ ਗੱਲਾਂ ਇਹ ਕੀਤੀਆਂ।
ਜੀ
ਜਦੋਂ ਆਖਰੀ ਦੋ ਰਾਊਂਡ ਰਹਿ ਗਏ, ਉਹਨਾਂ ਨੂੰ ਸਮਝ ਆ ਗਈ ਕਿ ਲੋਕਾਂ ਨੇ ਮੇਰੀ ਇਸ ਗੱਲ ਨੂੰ ਪਸੰਦ ਨਹੀਂ ਕੀਤਾ।
ਜੀ
ਫਿਰ ਉਹਨਾਂ ਨੇ ਆਪ ਹੀ ਕਿਹਾ, ਮੈਂਨੇ ਤਾਂ ਮੁਸਲਮਾਨੋਂ ਕੇ ਖਿਲਾਫ ਕੋਈ ਬਾਤ ਕੀ ਨਹੀਂ, ਨਾ ਮੈਂ ਕਰੂੰਗਾ।
ਜੀ।
ਹੁਣ ਹੁਣ ਉਹ ਕਹਿੰਦੇ ਸਰਬ ਮਾਨਿਆ ਸਰਬ ਹਿਤਕਾਰੀ ਸਰਕਾਰ, ਪਹਿਲਾਂ ਕਹਿੰਦੇ ਸੀ ਮੋਦੀ ਸਰਕਾਰ। ਸੋ ਫਰਕ ਤਾਂ ਉਹਨਾਂ ਨੂੰ ਪਿਆ, ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਸੋਚ ਗਲਤ ਸੀ, ਸਾਡਾ ਪ੍ਰੋਗਰਾਮ ਗਲਤ ਸੀ, ਜਿਹਨੂੰ ਲੋਕਾਂ ਨੇ ਨਕਾਰ ਦਿੱਤਾ।
ਸਰ, ਇਹ ਤਾਂ ਚਲੋ ਹੈ ਹੀ ਹੈ, ਬਟ ਕਹਿੰਦੇ ਕਿ ਜਿਹੜੇ ਬੀਜੇਪੀ ਦੇ ਵੱਲੋਂ ਵਾਅਦੇ ਕੀਤੇ ਗਏ ਸੀਗੇ ਜਾਂ ਆਮ ਆਦਮੀ ਵੱਲੋਂ ਵੀ ਜਿਹੜਾ ਇਹਨਾਂ ਨੇ ਪੀਆਰਟੀਸੀ ਵਾਲਾ ਸਿਸਟਮ ਜੋ ਫ੍ਰੀ ਕੀਤਾ ਹੈ ਬੱਸਾਂ ਦਾ, ਹੁਣ ਇਸ ਟਾਈਮ ਤੇ ਆ ਕੇ ਜਿਹੜੀ ਸਰਕਾਰ ਹੈ ਤੇ ਪੀਆਰਟੀਸੀ ਦੇ ਵਰਕਰਸ ਨੇ, ਉਹ ਕਾਫੀ ਜ਼ਿਆਦਾ ਪਰੇਸ਼ਾਨ ਦਿਖਦੇ ਆ। ਆਪਾਂ ਆਪਾਂ ਕਿਤੇ ਵੀ ਦੇਖ ਸਕਦੇ ਹਾਂ, ਆਪਣੇ ਸਮਰਾਲਾ ਚੌਂਕ ਦੇ ਵਿੱਚ ਜਾਂ ਬੱਸ ਸਟੈਂਡ ਦੇ ਵਿੱਚ ਵੀ ਪੀਆਰਟੀਸੀ ਵਾਲੇ ਟਰਾਈ ਕਰਦੇ ਨੇ ਕਿ ਜਿਹੜੀਆਂ ਜਨਾਨੀਆਂ ਨੇ ਉਹਨਾਂ ਦੀ ਬੱਸਾਂ ਦੇ ਵਿੱਚ ਨਾ ਚੜ੍ਹਨ। ਸਰ, ਤੁਹਾਡੇ ਹਿਸਾਬ ਨਾਲ ਜਿਹੜਾ ਇਹਨਾਂ ਨੇ ਇਹ ਰੂਲ ਆਪਾਂ ਨੂੰ ਫ੍ਰੀ ਕੀਤਾ ਸੀਗਾ, ਮਤਲਬ ਹਰ ਇੱਕ ਵੂਮਨ ਵਾਸਤੇ, ਬੇਸ਼ੱਕ ਉਹ ਛੋਟਾ ਬੱਚੇ ਤੋਂ ਲੈ ਕੇ ਵੱਡੀ ਉਮਰ ਤੱਕ ਦੀ ਜਨਾਨੀ ਵੀ ਉਹ ਬੱਸ ਦੇ ਵਿੱਚ ਫ੍ਰੀ ਜਾ ਸਕਦੀ ਹੈ ਕਿਤੇ ਵੀ ਆਲ ਓਵਰ ਦਾ ਪੰਜਾਬ, ਉਹ ਤੁਹਾਡੇ ਹਿਸਾਬ ਨਾਲ ਇਹ ਜਿਹੜਾ ਕੀਤਾ ਗਿਆ ਇਹ ਪੰਜਾਬ ਨੂੰ ਹੋਰ ਲਾਸ ਦੇ ਵਿੱਚ ਲੈ ਕੇ ਜਾਏਗਾ ਕਿ ਇਹ ਇੱਕ ਬਸ ਇੱਕ ਮੁ- ਮਕਸਦ ਸੀਗਾ ਵੋਟਾਂ ਪਾਉਣ ਵਾਸਤੇ?
ਦੇਖੋ, ਕਾਂਗਰਸ ਪਾਰਟੀ ਜਦੋਂ ਵੀ ਕੋਈ ਅ, ਅਸੂਲ ਜਾਰੀ ਕਰਦੀ ਹੈ, ਕੋਈ ਸਹੂਲਤ ਜਾਰੀ ਕਰਦੀ ਹੈ, ਤਾਂ ਸਾਰੇ ਆਸਪੈਕਟਸ 'ਤੇ ਵਿਚਾਰ ਕਰਨ ਤੋਂ ਬਾਅਦ ਕਰਦੀ ਹੈ। ਪਹਿਲਾਂ ਉਹਨਾਂ ਨੇ ਦੋ ਸੌ ਯੂਨਿਟ ਫ੍ਰੀ ਕੀਤਾ ਹੋਇਆ ਸੀ ਜ਼ਰੂਰਤਮੰਦਾਂ ਲਈ, economically backward, S C, S T, O B C ਲਈ ਜਾਂ ਇਕਨੋਮਿਕਲੀ ਬੈਕਵਰਡ ਜਿਹੜੇ ਸੀਗੇ, ਉਹਨਾਂ ਲਈ ਦੋ ਸੌ ਯੂਨਿਟ ਫ੍ਰੀ ਕੀਤੇ ਹੋਏ ਸੀ। ਇਹਨਾਂ ਨੇ ਆ ਕੇ ਤੇ ਸਾਰੇ ਹੀ ਜਿਹੜੇ ਯੂਨਿਟ ਹੈ ਉਹ ਫ੍ਰੀ ਕਰਤਾ, ਤਿੰਨ ਸੌ ਯੂਨਿਟ ਫ੍ਰੀ ਕਰਤਾ, ਫਿਰ ਛੇ ਸੌ ਯੂਨਿਟ ਦੋ ਮਹੀਨੇ ਦਾ, ਤਾਂ ਹੁਣ ਉਹ ਸਾਰਿਆਂ ਲਈ ਫ੍ਰੀ ਕਰਤਾ। ਇਹਨਾਂ ਦੇ ਇੱਕ ਐਮ ਐਲ ਏ ਹੈ ਮੋਹਾਲੀ ਤੋਂ, ਸਰਦਾਰ ਕੁਲਵੰਤ ਸਿੰਘ, ਉਹ ਪੰਜਾਬ 'ਚ ਸਭ ਤੋਂ ਵੱਧ ਅਮੀਰ ਆਦਮੀ ਹੈ ਔਰ ਟੈਕਸ ਸਭ ਤੋਂ ਵੱਧ ਦਿੰਦੇ ਆ। ਉਹਨਾਂ ਦੀ ਵੀ ਅ, ਜਿਹੜੀ ਬਿਜਲੀ ਆ ਉਹ ਫ੍ਰੀ ਕਰਤੀ ਗਈ। ਉਹਨੇ ਆਪ ਇਹ ਗੱਲ ਕਹੀ ਵੀ ਇਹ ਜਿਹੜੀ ਅ, ਸਹੂਲਤ ਹੈ ਨਾ, ਇਹਨੂੰ ਸੋਚ ਸਮਝ ਕੇ ਦਿੱਤਾ ਜਾਣਾ ਚਾਹੀਦਾ ਸੀ, ਇਹ ਉਹਨਾਂ ਦੇ ਆਪਣੇ ਲਫ਼ਜ਼। ਅੱਛਾ, ਉਸ ਤੋਂ ਬਾਅਦ ਦੂਸਰੀ ਤੁਸੀਂ ਕਿਹਾ ਕਿ ਵੀ ਜਿਹੜਾ ਪੀ ਆਰ ਟੀ ਸੀ ਬੱਸਾਂ ਵਾਲਾ, ਇਹ ਪਹਿਲੋਂ ਵੀ ਏਜਡ ਜਿਹੜੀਆਂ ਲੇਡੀਜ਼ ਹੈ ਉਹਨਾਂ ਦੇ ਲਈ ਕਾਂਗਰਸ ਦੇ ਟਾਈਮ 'ਚ ਸਹੂਲਤ ਦਿੱਤੀ ਗਈ ਸੀ ਔਰ ਇਹਨਾਂ ਨੇ ਸਾਰੀਆਂ ਮਹਿਲਾਵਾਂ ਨੂੰ ਇਹ ਸਹੂਲਤ ਦਿੱਤੀ। ਮੈਂ ਕਹਿੰਦਾ ਚਲੋ ਜੇ ਦੇ ਵੀ ਦਿੱਤੀ ਹੈ ਤਾਂ ਸਾਡਾ ਵੀ ਬੀਇੰਗ ਸਿਟੀਜ਼ਨ, ਰਿਸਪੌਂਸੀਬਲ ਸਿਟੀਜ਼ਨ, ਸਾਡਾ ਵੀ ਫਰਜ਼ ਬਣਦਾ ਵੀ ਜਿਹਨੂੰ ਜਿਹੜਾ ਸਾਧਨ ਸੰਪੰਨ ਹੈ ਉਹ ਇਸ ਫੈਸਿਲਿਟੀ ਤੋਂ ਗੁਰੇਜ਼ ਕਰੇ। ਉਹ ਤਾਂ ਆਪ ਜਿਹੜਾ ਪੈਸੇ ਖਰਚ ਸਕਦਾ, ਜਿਹੜਾ ਜਾ ਸਕਦਾ, ਕਿਉਂਕਿ ਅਲਟੀਮੇਟਲੀ ਸਰਕਾਰ ਨੂੰ ਵੀ ਖਰਚਾ ਤਾਂ ਪੈਣਾ ਹੀ ਹੈ। ਜਿਹੜੀ ਪੀ ਆਰ ਟੀ ਸੀ ਦੀਆਂ ਬੱਸਾਂ ਚੱਲਣੀਆਂ ਨੇ, ਉਹਨਾਂ 'ਚ ਤੇਲ ਪੈਣਾ, ਉਹਨਾਂ ਨੇ ਡਰਾਈਵਰ ਕੰਡਕਟਰ ਨੂੰ ਤਨਖਾਹ ਵੀ ਦੇਣੀ ਹੈ, ਖਰਚੇ ਵੀ ਪੈਣੇ ਹੈ। ਸੋ ਇਸ ਕਰਕੇ ਇਹ ਜਿਹੜੀ ਫ੍ਰੀ ਬੀਜ਼ ਵਾਲਾ ਫਾਰਮੂਲਾ ਹੈ, ਇਹ ਹੌਲੀ ਹੌਲੀ ਦੇਸ਼ ਦੇ ਨੁਕਸਾਨ 'ਚ ਹੀ ਜਾਏਗਾ, ਬਹੁਤਾ ਫਾਇਦੇ 'ਚ ਜਾਂਦਾ ਨਜ਼ਰ ਨਹੀਂ ਆਉਂਦਾ।
ਸਰ, ਪਿਛਲੇ ਦਿਨੀ ਤੁਸੀਂ ਦੇਖ ਸਕਦੇ ਹੋ ਕਿ T V actress T V movie actress Kangana Ranaut ਦੇ ਸੀਆਈਐਸਐਫ ਜਵਾਨ ਦੇ ਵੱਲੋਂ ਇੱਕ ਇਨਸੀਡੈਂਟ ਦੇ ਵਿੱਚ ਥੱਪੜ ਮਾਰਿਆ ਗਿਆ ਹੈ ਤੇ ਉਹ ਕਾਫੀ ਜ਼ਿਆਦਾ ਵੀਡੀਓ ਵਾਇਰਲ ਵੀ ਹੋ ਰਹੀ ਹੈ ਸੋਸ਼ਲ ਮੀਡੀਆ ਤੇ। ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਉਹ ਕੰਗਨਾ ਰਣੌਤ ਦੇ ਸਾਈਡ ਨੇ ਤੇ ਕਈ ਕਹਿ ਰਹੇ ਨੇ ਸੀਆਈਐਸਐਫ ਦੇ ਸਾਈਡ ਨੇ। ਤੁਹਾਡੇ ਹਿਸਾਬ ਨਾਲ ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਗਲਤ ਹੈ ਤੇ ਕਿੰਨਾ ਕੁ ਸਹੀ ਹੈ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਉਹ ਜਿਹੜੀ ਲੜਕੀ ਕਾਂਸਟੇਬਲ ਹੈ, ਸੀ I S F the constable ਹੈ, ਉਹ ਪਿਛਲੇ ਦਸ ਬਾਰਾਂ ਸਾਲ ਤੋਂ ਕਹਿ ਰਹੇ ਹੈ ਕਿ ਉਹ ਉੱਥੇ ਸਰਵਿਸ ਕਰ ਰਹੀ ਹੈ ਔਰ ਉਹਦਾ ਪਿਛਲਾ ਰਿਕਾਰਡ ਜਿਹੜਾ ਹੈ ਉਹ ਬਿਲਕੁਲ ਸਾਫ਼ ਸੁਥਰਾ ਹੈ, ਉਹਨੂੰ ਉਹਦੇ ਖਿਲਾਫ ਵਿਚਾਰੀ ਦੀ ਕੋਈ ਸ਼ਿਕਾਇਤ ਨਹੀਂ ਹੈ। ਹੁਣ ਉੱਥੇ ਪਤਾ ਨਹੀਂ ਇਨਸੀਡੈਂਟ ਕੀ ਹੋਇਆ।
ਵੀ ਜਿਹੜਾ ਉਹਨੂੰ ਉਹ ਇੰਨੀ ਇੰਸਟੀਗੇਟ ਹੋ ਗਈ। ਜੋ ਕੁਛ ਸੁਣਨ 'ਚ ਆਇਆ ਵੀ ਉਹਨਾਂ ਨੇ, ਮੈਡਮ ਕੰਗਣਾ ਰਣੌਤ ਜੀ ਨੇ ਤਲਾਸ਼ੀ ਦੇਣ ਤੋਂ ਇਨਕਾਰ ਕਰਤਾ, ਉਹ ਕੁਛ ਅਪਸ਼ਬਦ ਵੀ ਉੱਥੇ ਕਹੇ, ਜਿਹਦੇ ਕਰਕੇ ਉਹ ਕਹਿੰਦੀ ਹੈ ਵੀ ਮੈਨੂੰ ਗੁੱਸਾ ਆ ਗਿਆ, ਅਤੇ ਉਹਨੇ ਕੁਛ ਕਿਸਾਨਾਂ ਬਾਰੇ ਵੀ ਕਿਹਾ। ਵੈਸੇ ਤਾਂ ਇੱਕ ਡਿਸਿਪਲਨਡ ਫੋਰਸ ਦੇ ਕਾਂਸਟੇਬਲ ਦੇ ਵੱਲੋਂ ਹੱਥ ਚੱਕਿਆ ਜਾਣਾ ਅੱਛੀ ਗੱਲ ਨਹੀਂ, ਪਰ ਉਸ ਵਕਤ ਹਾਲਾਤ ਕੀ ਸੀਗੇ, ਕਿਹਨਾਂ ਹਾਲਾਤਾਂ ਵਿੱਚ ਉਹਨੇ ਮਜਬੂਰ ਹੋ ਕੇ ਉਹਨੂੰ ਥੱਪੜ ਮਾਰਿਆ। ਲੇਕਿਨ ਇਹ ਸੀ ਸੀ ਟੀ ਵੀ 'ਤੇ ਫੁਟੇਜ 'ਚ ਥੱਪੜ ਕਿਤੇ ਵੀ ਨਹੀਂ ਆਇਆ। ਇਹ ਤਾਂ ਕੰਗਣਾ ਰਣੌਤ ਕਹਿੰਦੀ ਹੈ ਨਾ ਵੀ ਮੈਨੂੰ ਥੱਪੜ ਮਾਰਿਆ। ਤਾਂ ਉਹ ਹੁਣ ਇਹ ਇਨਕੁਆਰੀ ਦਾ ਵਿਸ਼ਾ, ਜੋ ਵੀ ਇਨਕੁਆਰੀ ਹੋਵੇ, ਪਰ ਪੰਜਾਬ ਅਤੇ ਪੰਜਾਬੀਆਂ ਦੀ ਇਹ ਸੋਚ ਹੈ ਔਰ ਇਹ ਚਾਹਤ ਵੀ ਹੈ ਕਿ ਉਸ ਲੜਕੀ ਦੇ ਨਾਲ ਧੱਕਾ ਨਾ ਹੋਵੇ।
ਸਰ, ਹੁਣ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਰਵਨੀਤ ਬਿੱਟੂ ਜੀ ਨੂੰ ਲੁਧਿਆਣੇ ਦੇ ਜਿਹੜੇ ਉਹ ਇਲੈਕਸ਼ਨਸ ਦੇ ਵਿੱਚ ਖੜ੍ਹੇ ਸੀ, ਹੁਣ ਉਹ ਪਿਛਲੇ ਦਿਨੀ ਆਪਣੇ ਕੀ ਕਹਿੰਦਾ ਮਿਨਿਸਟਰ ਦੇ ਅਹੁਦੇ ਲਈ ਵੀ ਚੁਣੇ ਜਾ ਚੁੱਕੇ ਨੇ, ਉਹਨਾਂ ਨੇ ਸਹੁੰ ਚੁੱਕੀ ਹੈ, ਤੇ ਤੁਹਾਡਾ ਉਸ 'ਤੇ ਕੀ ਕਹਿਣਾ?
ਨਹੀਂ, ਚਲੋ ਅਸੀਂ ਸਾਡੇ ਲੁਧਿਆਣੇ ਦੇ ਵਸਨੀਕ ਨੇ, ਪੁਰਾਣੇ ਕਾਂਗਰਸੀ ਨੇ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਹਾਰਨ ਦੇ ਬਾਵਜੂਦ ਵੀ ਵਾਹਿਗੁਰੂ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਔਰ ਉਹ ਉੱਥੇ ਮਿਨਿਸਟਰ ਬਣੇ ਆ। ਚਲੋ ਉਹਨਾਂ ਨੂੰ ਮੌਕਾ ਮਿਲਿਆ, ਜਿਹੜੇ ਦਸ ਸਾਲ 'ਚ ਉਹ ਨਹੀਂ ਕੰਮ ਕਰ ਸਕੇ, ਲੋਕਾਂ ਦੀਆਂ ਇੱਛਾ ਅਤੇ ਅਕਸ਼ਾ ਆਕਾਂਕਸ਼ਾਵਾਂ 'ਤੇ ਪੂਰੇ ਨਹੀਂ ਉਤਰ ਪਾਏ, ਉਹ ਹੁਣ ਕੋਸ਼ਿਸ਼ ਕਰਨ ਪੂਰੇ ਉਤਰਨ ਦੀ। ਉਹਨਾਂ ਨੂੰ ਰੱਬ ਨੇ ਮੌਕਾ ਦਿੱਤਾ ਤਾਂ, ਕਿਉਂਕਿ ਜੇ ਉਹ ਦਸ ਸਾਲ ਉਹਨਾਂ ਨੇ ਕੰਮ ਕੀਤਾ ਹੁੰਦਾ ਤਾਂ ਕਾਂਗਰਸ ਵਰਕਰ ਉਹਨਾਂ ਨਾਲੋਂ ਨਾਰਾਜ਼ ਨਾ ਹੁੰਦਾ ਅਤੇ ਉਹਨਾਂ ਨੂੰ ਪਾਰਟੀ ਨਾ ਛੱਡਣੀ ਪੈਂਦੀ। ਅਤੇ ਉਹ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਉਹ ਹੁਣ ਆਪਣਾ ਜਿਹੜਾ ਕੰਮ ਕਰਨ ਦਾ ਢੰਗ ਹੈ ਉਹਨੂੰ ਵੀ ਬਦਲਣਗੇ, ਔਰ ਜੇ ਉਹਨਾਂ ਨੂੰ ਮੌਕਾ ਮਿਲਿਆ ਤਾਂ ਹੁਣ ਲੁਧਿਆਣੇ ਲਈ, ਪੰਜਾਬ ਲਈ ਕੁਛ ਨਾ ਕੁਛ ਕਰਕੇ ਦਿਖਾਉਣਗੇ।
ਪਰ ਸਰ, ਲੋਕਾਂ ਵੱਲੋਂ ਕਈ ਵਾਰੀ ਇਹ ਵੀ ਕਿਹਾ ਗਿਆ ਹੈ ਕਿ ਜੇ ਰਵਨੀਤ ਬਿੱਟੂ ਜੀ ਕਾਂਗਰਸ ਦੇ ਨਹੀਂ ਹੋਏ ਤਾਂ ਉਹ ਬੀਜੇਪੀ ਦੇ ਵੀ ਨਹੀਂ ਹੋ ਸਕਦੇ ਤੇ ਨਾ ਹੀ ਕਿਸੇ ਹੋਰ ਪਾਰਟੀ ਦੇ ਹੋ ਸਕਦੇ ਨੇ, ਕਿਉਂਕਿ ਇੱਕ ਪਾਰਟੀ ਦੇ ਵਿੱਚ ਆਪਣਾ ਇੰਨਾ ਕੀਮਤੀ ਸਮਾਂ ਦੇਣਾ, ਆਪਣੇ ਆਪ ਨੂੰ ਉਹਦੇ ਵਿੱਚ ਗਰੋ ਕਰਨਾ ਤੇ ਉਸ ਪਾਰਟੀ ਨੂੰ ਆਪਣੇ ਨਾਲ ਲੈ ਕੇ ਚੱਲਣਾ ਤੇ ਇੱਕੋ ਦਮ ਸਵਿਚ ਕਰ ਜਾਣਾ ਕਾਫੀ ਹੈਰਾਨੀ ਵਾਲੀ ਗੱਲ ਹੈ। ਤੁਹਾਡੇ ਹਿਸਾਬ ਨਾਲ ਕੀ ਹੈ?
ਨਹੀਂ, ਇਹ ਹਰ ਇੱਕ ਦੀ ਹੈਰਾਨਗੀ ਵਾਲੀ ਗੱਲ ਹੈ, ਕਿਉਂਕਿ ਇੱਕ ਦਿਨ ਪਹਿਲਾਂ ਤਾਂ ਉਹ ਸਾਡੇ ਨਾਲ ਕਾਂਗਰਸ ਦੀ ਤਰੱਕੀ ਲਈ, ਕਾਂਗਰਸ ਦੀਆਂ ਸੀਟਾਂ ਲਈ, ਕਾਂਗਰਸ ਦੇ ਪ੍ਰੋਗਰਾਮ ਲਈ ਡਿਸਕਸ ਕਰ ਰਹੇ ਸੀ ਬੜੀ ਗਹਿਰਾਈ ਦੇ ਨਾਲ, ਔਰ ਅਗਲੇ ਦਿਨ ਹੀ ਉਹ ਪਾਰਟੀ ਬਦਲ ਗਏ। ਹੈਰਾਨਗੀ ਤਾਂ ਹਰ ਇੱਕ ਨੂੰ ਹੋਏਗੀ ਹੋਈ ਕਿ ਇੱਕਦਮ ਉਹਨਾਂ ਨੇ ਰੰਗ ਬਦਲਿਆ, ਔਰ ਚਲੋ ਉੱਥੋਂ ਇਹ ਉਹਨਾਂ ਦੀ ਮਰਜ਼ੀ, ਪਰ ਇਹਨੂੰ ਕਾਂਗਰਸ ਦੇ ਵਰਕਰ ਨੇ, ਕਾਂਗਰਸ ਦੇ ਕਾਡਰ ਨੇ, ਕਾਂਗਰਸ ਦੀ ਲੀਡਰਸ਼ਿਪ ਨੇ ਔਰ ਪੰਜਾਬ ਦੇ ਮੈਜੋਰਿਟੀ ਲੋਕਾਂ ਨੇ ਇਸ ਪਲਟੀ ਨੂੰ ਪਸੰਦ ਨਹੀਂ ਕੀਤਾ। ਜੇ ਪਸੰਦ ਕੀਤਾ ਹੁੰਦਾ ਤਾਂ ਬਿੱਟੂ ਜੀ ਜ਼ਰੂਰ ਜਿੱਤਦੇ।
ਸਰ, ਕਈ ਲੋਕਾਂ ਤੋਂ ਇਹ ਵੀ ਕਿਹਾ ਗਿਆ ਸੀ ਕਿ ਰਾਜਾ ਵੜਿੰਗ ਜੀ ਜਿਵੇਂ ਕਿ ਇੱਥੇ ਦੇ ਬੇਸਿਕਲੀ ਨਹੀਂ ਹੈਗੇ, ਉਹਨਾਂ ਦਾ ਜਿਹੜਾ ਜ਼ਿਲ੍ਹਾ ਹੈ ਉਹ ਕੋਈ ਹੋਰ ਹੈ, ਤੇ ਲੋਕਾਂ ਵੱਲੋਂ ਇਹ ਵੀ ਆਸ਼ਵਾਸਨ ਸੀਗਾ ਕਿ ਕੀ ਇਹ ਰਾਜਾ ਵੜਿੰਗ ਜੀ ਇੱਥੇ ਲੁਧਿਆਣਾ ਦੇ ਵਿੱਚ ਰਹਿ ਕੇ ਲੁਧਿਆਣਾ ਦੇ ਵਿਕਾਸ ਦੇ ਹਿੱਤ ਲਈ ਕੰਮ ਕਰਨਗੇ ਜਾਂ ਫਿਰ ਇਹ ਸਿਰਫ ਗੱਲਾਂ ਹੀ ਹੋਣਗੀਆਂ? ਤੁਹਾਡੇ ਹਿਸਾਬ ਨਾਲ ਕੀ ਹੋ ਸਕਦਾ?
ਦੇਖੋ, ਰਾਜਾ ਵੜਿੰਗ ਜੀ ਗਿੱਦੜਬਾਹੇ ਤੋਂ ਤਿੰਨ ਵਾਰ ਲਗਾਤਾਰ ਐਮ ਐਲ ਏ ਇਹ ਜਿਹੜੀ ਗਿੱਦੜਬਾਹਾ ਸੀਟ ਹੈ, ਇਹ ਬਾਦਲ ਪਰਿਵਾਰ ਦੀ ਆਪਣੀ ਸੀਟ ਸੀ, ਉਹਨਾਂ ਦਾ ਗੜ੍ਹ ਸੀ ਅਕਾਲੀ ਦਲ ਦਾ, ਔਰ ਬਾਦਲ ਪਰਿਵਾਰ ਦੀ ਇੱਕ ਕਿਸਮ ਦੀ ਘਰ ਦੀ ਸੀਟ ਸਮਝੀ ਜਾਂਦੀ ਸੀ। ਉੱਥੇ ਇਲੈਕਸ਼ਨ ਲੜਨਾ ਔਰ ਜਿੱਤਣਾ ਔਰ ਕੰਟੀਨਿਊਸਲੀ ਤਿੰਨ ਵਾਰ ਜਿੱਤਣਾ, ਇਹ ਮਾਇਨੇ ਰਖਾਂਦਾ। ਇਹਦਾ ਮਤਲਬ ਹੈ ਵੀ ਕਿ ਉਹ ਕੰਮ ਕਰਨ ਵਾਲੀ ਨੇ ਉਹਨਾਂ ਦੀ ਨੇਚਰ ਹੈ, ਉਹ ਲੋਕਾਂ ਦੀ ਸੇਵਾ ਕਰਨ ਦੇ ਹੈਬੀਚੁਅਲ ਨੇ। ਸੋ ਇਸ ਕਰਕੇ ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ। ਉਹੀ ਐਗਜ਼ਾਮਪਲ ਜਿਹੜੀ ਆ ਉਹ ਇੱਥੇ ਆਈ। ਲੋਕਾਂ ਨੇ ਪਸੰਦ ਕੀਤੀ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ, ਉਹਨਾਂ ਵੱਲੋਂ ਦਿੱਤੇ ਗਏ ਵਾਅਦੇ, ਉਹਨਾਂ ਦਾ ਜਿਹੜਾ ਵਿਜ਼ਨ ਹੈ ਲੁਧਿਆਣੇ ਲਈ ਕਿ ਬੁੱਢੇ ਨਾਲੇ ਨਾਲੇ ਨੂੰ ਸੁਹਾਵਣਾ ਬਣਾਉਣਾ, ਜਿਹੜੀ ਐਗਜ਼ੀਬਿਸ਼ਨ ਸੈਂਟਰ ਹੈ ਇੰਡਸਟਰੀ ਨੂੰ ਉਹ ਲੈ ਕੇ ਦੇਣਾ, ਔਰ ਲੁਧਿਆਣੇ ਨੂੰ ਮਾਨਚੈਸਟਰ ਆਫ ਇੰਡੀਆ ਜਿਹੜਾ ਉਹਦੀ ਸੋਚ ਹੈ ਲੋਕਾਂ ਦੀ, ਉਸ ਨੂੰ ਬਹਾਲ ਕਰਨਾ ਅਤੇ ਲੁਧਿਆਣੇ ਨੂੰ ਉਚਾਈਆਂ 'ਤੇ ਲੈ ਕੇ ਜਾਣਾ, ਇਹ ਉਹਨਾਂ ਨੇ ਆਪਣਾ ਪ੍ਰੋਗਰਾਮ ਰੱਖਿਆ, ਲੋਕਾਂ ਨੇ ਪਸੰਦ ਕੀਤਾ। ਔਰ ਇਹ ਇਕੱਲੇ ਰਾਜਾ ਵੜਿੰਗ ਹੀ ਨਹੀਂ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚੇ, ਉਹ ਸਾਰੇ ਹੀ ਇੱਥੇ ਆਏ ਲੁਧਿਆਣੇ, ਔਰ ਇਸ ਕਰਕੇ ਲੋਕਾਂ ਨੂੰ ਪੂਰਾ ਵਿਸ਼ਵਾਸ ਹੋਇਆ ਉਹਨਾਂ 'ਤੇ ਵੀ ਇਹ ਲੁਧਿਆਣੇ 'ਚ ਰਹਿਣਗੇ ਅਤੇ ਲੁਧਿਆਣੇ ਲਈ ਕੰਮ ਕਰਨਗੇ ਉਹਨਾਂ।
ਸਰ, ਕਿਸਾਨਾਂ ਵੱਲੋਂ ਵੀ ਬੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਬੀਤੇ ਦਿਨੀ ਵੀ ਤੇ ਹੁਣ ਵੀ। ਕਿਸਾਨਾਂ ਦੀ ਇਹੀ ਮੰਗ ਹੈ ਕਿ ਜਿਹੜਾ ਸਾਡੇ ਲਈ ਇਹਨਾਂ ਨੇ ਲਾਅ ਆਰਡਰ ਕੀਤਾ ਹੈ, ਇਹਨੂੰ ਇਹ ਹਟਾਉਣ ਤੇ ਜਲਦ ਤੋਂ ਜਲਦ ਜਿਹੜਾ ਉਹਨਾਂ ਦਾ ਹੱਕ ਬਣਦਾ ਉਹਨਾਂ ਨੂੰ ਉਹ ਮਿਲੇ। ਤੇ ਹੁਣ ਜਿਹੜੀ ਆਪਣੀ ਕੇਂਦਰ 'ਚ ਸਰਕਾਰ ਆਈ ਹੈ ਮੋਦੀ ਜੀ ਦੀ, ਤੁਹਾਡੇ ਹਿਸਾਬ ਨਾਲ ਹੁਣ ਜਿਹੜੇ ਆਉਣ ਵਾਲੀਆਂ ਪ੍ਰੋਬਲਮਸ ਨੇ ਉਹ ਸੋਲਵ ਹੋਣਗੀਆਂ ਕਿ ਜਿਹੜੀਆਂ ਪ੍ਰੋਬਲਮਸ ਹੁਣ ਕਿਸਾਨਾਂ ਦੀਆਂ ਪਿਛਲੇ ਟਾਈਮ ਤੋਂ ਖੜੀਆਂ ਹੋਈਆਂ ਹੈ, ਉੱਥੇ ਹੀ ਖੜੀਆਂ ਹੋਈਆਂ, ਉਹ ਰਿਜ਼ੋਲਵ ਹੋਣਗੀਆਂ ਵੀ ਕਿ ਸਿਰਫ ਇਹ ਫਸਾਨਾ ਹੀ ਹੈ?
ਦੇਖੋ, ਕੱਲ੍ਹ ਹੀ ਰਾਕੇਸ਼ ਟਿਕੈਤ ਜੀ, ਜਿਹੜੇ ਕਾਂ ਕਿਸਾਨ ਲੀਡਰ ਹੈ ਹਿੰਦੁਸਤਾਨ ਦੇ, ਉਹਨਾਂ ਨੇ ਬਿਆਨ ਦਿੱਤਾ ਵੀ ਕਿਸਾਨਾਂ ਨੂੰ ਤੰਗ ਕਰਨ ਦਾ ਬੀਜੇਪੀ ਨੂੰ ਬੜਾ ਖਮਿਆਜ਼ਾ ਭੁਗਤਣਾ ਪਿਆ, ਉਹਨਾਂ ਦੀਆਂ ਬਹੁਤ ਸਾਰੀਆਂ ਸੀਟਾਂ ਘੱਟ ਗਈਆਂ। ਅਤੇ ਉਹਨਾਂ ਨੇ ਰਿਕੁਐਸਟ ਵੀ ਕੀਤੀ ਹੈ ਬੀਜੇਪੀ ਨੂੰ, ਬੀਜੇਪੀ ਦੀ ਲੀਡਰਸ਼ਿਪ ਨੂੰ ਵੀ ਜਿਹੜਾ ਕਿਸਾਨ ਵਿਰੋਧੀ ਰਵੱਈਆ ਉਹ ਬਦਲਣ। ਜੇ ਉਹਨਾਂ ਨੇ ਅੱਗਿਓਂ ਦੇਸ਼ ਦੇ ਲਈ ਕੋਈ ਰਾਜਨੀਤੀ ਕਰਨੀ ਹੈ ਜਾਂ ਦੇਸ਼ 'ਤੇ ਰਾਜ ਕਰਨਾ, ਜੇਕਰ ਉਹ ਆਪਣਾ ਰਵੱਈਆ ਨਹੀਂ ਬਦਲਣਗੇ, ਕਿਸਾਨ ਵਿਰੋਧੀ ਹੀ ਰਹਿਣਗੇ, ਤਾਂ ਉਹਨਾਂ ਦਾ ਜਿਹੜਾ ਗ੍ਰਾਫ ਹੈ ਹੋਰ ਡਾਊਨ ਹੋਏਗਾ। ਸੋ ਮੈਂ ਮਹਿਸੂਸ ਕਰਦਾ ਕਿ ਬੀਜੇਪੀ ਨੂੰ ਹੁਣ ਤੱਕ ਤਾਂ ਸਮਝ ਆ ਗਈ ਹੋਊਗੀ। ਹੁਣ ਛੋਟੀ ਜਿਹੀ ਇੱਕ ਗੱਲ ਹੈ ਕਿ ਪੰਜਾਬ ਦੀ ਟੈਰੀਟਰੀ 'ਚ ਆ ਕੇ ਹਰਿਆਣਾ ਦੀ ਪੁਲਿਸ ਨੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਇੱਥੇ ਉਹਦਾ ਮਰਡਰ ਕਰਤਾ, ਔਰ ਉਹਦੀ ਐਫ ਆਈ ਆਰ ਜਿਹੜੀ ਹੈ ਉਹ ਪੰਜਾਬ ਸਰਕਾਰ ਨੇ ਜ਼ੀਰੋ ਐਫ ਆਈ ਆਰ ਦਰਜ ਕੀਤੀ, ਔਰ ਉਹਦੇ 'ਚ ਅਜੇ ਤੱਕ ਨਾ ਕੋਈ ਬੀਜੇਪੀ ਦੀ ਸਰਕਾਰ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ ਹਰਿਆਣੇ ਦੀ। ਉਹ ਉਹਨਾਂ ਦੀ ਜੇ ਪਰਮਿਸ਼ਨ ਸੀ ਤਾਂ ਤਾਂ ਹੀ ਉਹਨਾਂ ਦੀ ਸਰ ਜਿਹੜੀ ਪੁਲਿਸ ਹੈ ਉਹ ਹਰਿਆਣਾ ਦੀ ਟੈਰੀਟਰੀ ਟੱਪ ਕੇ ਪੰਜਾਬ 'ਚ ਆਈ।
ਤਾਂ ਇਸ ਕਰਕੇ ਉਹ ਜਿਹੜਾ ਹਰਿਆਣਾ ਦਾ ਹੋਮ ਮਿਨਿਸਟਰ, ਹਰਿਆਣਾ ਦਾ ਕੰਸਰਨਡ ਉਸ ਏਰੀਆ ਦਾ ਐਸ ਐਸ ਪੀ ਜਾਂ ਉੱਥੇ ਜੋ ਵੀ ਡਿਪਿਊਟ ਕੀਤੇ ਹੋਏ ਪੁਲਿਸ ਆਫੀਸਰ ਸੀਗੇ, ਉਹਨਾਂ ਦੇ ਖਿਲਾਫ ਇਹ ਪਰਚਾ ਬਣਦਾ, ਜਿਹੜਾ ਹਜੇ ਤੱਕ ਇਹਨਾਂ ਨੇ ਕੀਤਾ ਨਹੀਂ। ਉਹਦੇ ਨਾਲ ਕਿਸਾਨਾਂ ਦਾ ਗੁੱਸਾ ਕਿੱਦਾਂ ਠੰਡਾ ਹੋਏਗਾ? ਕਿੱਦਾਂ ਉਹਨਾਂ ਦਾ ਸ਼ਿਕਵਾ ਜਿਹੜਾ ਦੂਰ ਹੋਏਗਾ? ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹ ਇਨਸਾਫ ਦੇਣ ਲਈ ਬੀਜੇਪੀ ਨੂੰ ਆਤੁਰ ਹੋਣਾ ਪਏਗਾ। ਜੇ ਬੀਜੇਪੀ ਇਨਸਾਫ ਨਹੀਂ ਕਰੇਗੀ ਤਾਂ ਬੀਜੇਪੀ ਦਾ ਇਸ ਤੋਂ ਵੀ ਮਾੜਾ ਹਾਲ ਹੋਊ।
ਸਰ, ਕਈ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਨੂੰ ਜਿਹੜੀ ਹੈ ਫੰਡਿੰਗ ਕਾਂਗਰਸ ਦੇ ਵੱਲੋਂ ਵੀ ਦਿੱਤੀ ਜਾ ਰਹੀ ਹੈ ਤੇ ਕਈ ਕਾਂਗਰਸ ਵਰਕਰਸ ਫੰਡਿੰਗ ਦੇ ਵਿੱਚ, ਜਿੱਦਾਂ ਅ, ਦਿੱਲੀ ਦੇ ਵਿੱਚ ਆਪਣਾ ਮੋਰਚਾ ਹੋਇਆ ਸੀਗਾ ਕਿਸਾਨਾਂ ਦਾ, ਉਹਦੇ ਵਿੱਚ ਕਾਂਗਰਸ ਵਰਕਰਸ ਦਾ ਬਹੁਤ ਵੱਡਾ ਹੱਥ ਸੀਗਾ ਉਹਦੇ ਵਿੱਚ ਫੰਡਿੰਗ ਦਾ, ਤੇ ਉੱਪਰੋਂ ਅ, ਜਿਹੜੇ ਐਨ ਆਰ ਆਈ ਬੈਠੇ ਨੇ ਆਪਣੇ ਬਾਹਰ, ਉਹਨਾਂ ਦੀ ਵੀ ਤੇ ਕਾਂਗਰਸ ਦੀ ਮਿਲੀ ਭਗਤ ਸੀਗੀ। ਤੁਹਾਡਾ ਇਸ ਤੇ ਕੀ ਕਹਿਣਾ ਹੈ?
ਦੇਖੋ, ਜਿਹੜੀ ਉਹ ਕਾਂਗਰਸ ਤੇ ਐਲੀਗੇਸ਼ਨ ਲਾ ਰਹੇ ਆ, ਕਾਂਗਰਸ ਕੋਲ ਤਾਂ ਹੁਣ ਇਲੈਕਸ਼ਨ ਲੜਨ ਲਈ ਵੀ ਪੈਸੇ ਨਹੀਂ ਸੀਗੇ। ਉਹਨਾਂ ਨੇ ਕਾਂਗਰਸ ਨੂੰ ਫਾਈਨੈਂਸ਼ੀਅਲੀ ਕਮਜ਼ੋਰ ਕਰਨ ਲਈ ਇਹਨਾਂ ਦੇ ਉੱਪਰ ਪਹਿਲਾਂ ਨੋਟਿਸ ਕੱਢਤੇ, ਖਾਤੇ ਸੀਲ ਕਰਤੇ, ਇੱਕ ਸੌ ਪੈਂਤੀ ਕਰੋੜ ਰੁਪਈਏ ਦਾ ਇੱਕਦਮ ਨੋਟਿਸ ਕੱਢਿਆ ਵੀ ਇਹ ਤੁਸੀਂ ਸਾਨੂੰ ਪੈਸੇ ਪੇਮੈਂਟ ਜਮ੍ਹਾਂ ਕਰਾਓ। ਉਹ ਖਾਤੇ ਸੀਲ ਕਰਨ ਤੋਂ ਬਾਅਦ ਕਾਂਗਰਸ ਕੋਲ ਤਾਂ ਆਪਣੇ ਮੁਲਾਜ਼ਮਾਂ ਨੂੰ ਵੀ ਤਨਖਾਹਾਂ ਦੇਣ ਲਈ ਪੈਸੇ ਨਹੀਂ ਸੀ, ਤਾਂ ਉਹਨਾਂ ਨੇ ਕਿੱਥੋਂ ਦੇਣੇ ਸੀ? ਜਿੱਥੋਂ ਤੱਕ ਤੁਸੀਂ ਐਨ ਆਰ ਆਈਜ਼ ਦੀ ਗੱਲ ਕਰਦੇ ਹੋ, ਦੇਖੋ, ਐਨ ਆਰ ਆਈਜ਼ ਜਿਹੜਾ ਉਹ ਤਾਂ ਇੰਡੀਪੈਂਡੈਂਟ ਆ, ਉਹ ਕਿਸੇ ਨੂੰ ਵੀ ਫੰਡ ਭੇਜ ਸਕਦਾ, ਕਿਸੇ ਨੂੰ ਵੀ ਕਰ ਸਕਦਾ। ਸਾਰੀਆਂ ਪਾਰਟੀਆਂ ਲਈ ਤੇ ਇਹਨਾਂ ਨੇ ਬੀਜੇਪੀ ਨੇ ਨੂੰ ਕਿਹੜਾ ਫੰਡ ਨਹੀਂ ਆਏ ਬਾਹਰੋਂ? ਸੋ ਇਸ ਕਰਕੇ ਇਹ ਤਾਂ ਹੁਣ ਗੱਲਾਂ ਨੇ ਸਾਰੀਆਂ। ਦੇਖੋ, ਇਹਨਾਂ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਦੇਸ਼ ਦੇ ਉੱਪਰ ਪਚਵੰਜਾ ਲੱਖ ਕਰੋੜ ਰੁਪਈਆ ਲੋਨ ਸੀ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਤੇ ਦੋ ਹਜ਼ਾਰ ਤੇਈ ਤੱਕ, ਬਾਈ ਤੱਕ ਇਹਨਾਂ ਨੇ ਉਸ ਲੋਨ ਨੂੰ ਦੋ ਸੌ ਪੰਜ ਲੱਖ ਕਰੋੜ ਤੇ ਪਹੁੰਚਾਤਾ ਔਰ ਪੱਚੀ ਲੱਖ ਕਰੋੜ ਰੁਪਈਆ ਇਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਦਾ ਰਾਈਟ ਆਫ ਕਰਤਾ, ਮਾਫ ਕਰਤਾ ਉਹਨਾਂ ਨੂੰ। ਇਹ ਵਜਨ ਕਿਹਦੇ ਤੇ ਪਿਆ? ਇਹ ਸਾਡਾ ਜਿਹੜਾ ਮੀਡੀਅਮ ਦਰਜਾ ਹੈ, ਉਹਦੇ ਤੇ ਵਜਨ ਪਿਆ। ਟੈਕਸਿਸ ਅਸੀਂ ਦਿੰਦੇ ਹਾਂ, ਰੈਵਨਿਊ ਅਸੀਂ ਦਿੰਦੇ ਹਾਂ ਸਰਕਾਰ ਨੂੰ। ਹੋਰ ਜਦ ਵੀ ਸਰਕਾਰ ਦੀ ਕਿਤੇ ਜ਼ਰੂਰਤ ਪੈਂਦੀ ਹੈ, ਵਪਾਰੀ ਉਹਨਾਂ ਨੂੰ ਫੰਡ ਵੀ ਦਿੰਦੇ ਨੇ। ਉਹਦੇ ਬਾਵਜੂਦ ਸਰਕਾਰ ਕਿਤੇ ਲਿਹਾਜ਼ ਨਹੀਂ ਕਰਦੀ। ਸੋ ਇਸ ਕਰਕੇ ਇਹ ਜਿਹੜਾ ਟੈਕਸ ਰੇਸ਼ੋ ਹੈ, ਅਸੀਂ ਚਾਹੁੰਦੇ ਹਾਂ ਇਹ ਵੀ ਘਟਾਈ ਜਾਵੇ, ਇੰਸਪੈਕਟਰੀ ਰਾਜ ਖਤਮ ਕੀਤਾ ਜਾਵੇ। ਸਮਾਲ ਸਕੇਲ ਸੈਕਟਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਦੀ ਬਜਾਏ ਉਹਨੂੰ ਫਲੋਰਿਸ਼ ਕਰਨਾ ਚਾਹੀਦਾ ਤਾਂ ਜੋ EMPLOYMENT generate ਹੋਵੇ। ਟੈਕਸਟਾਈਲ ਸੈਕਟਰ ਇੱਕ ਐਸਾ ਸੈਕਟਰ ਹੈ ਜਿਹਦੇ ਵਿੱਚ ਮੈਕਸੀਮਮ EMPLOYMENT generate ਹੋ ਸਕਦੀ ਹੈ, ਪਰ ਉਹਨੂੰ ਫਲੋਰਿਸ਼ ਕਰਨ ਲਈ ਸਰਕਾਰ ਅੱਜ ਤੱਕ ਕੋਈ ਸਟੈਪ ਨਹੀਂ ਉਠਾ ਸਕੀ। ਇਸੇ ਕਰਕੇ ਜਿਹੜੀ ਬੇਰੁਜ਼ਗਾਰੀ ਹੈ, ਉਹਦੀ ਹੱਦ ਅੱਜ ਵਰਲਡ ਵਿੱਚ ਸਭ ਤੋਂ ਵੱਧ ਤਰਤਾਲੀ ਪਰਸੈਂਟ ਸਾਡੇ ਦੇਸ਼ 'ਚ ਹੈ। ਮਹਿੰਗਾਈ ਇੱਥੇ ਇੱਕ ਸੌ ਸਤਵੰਜਾ ਪਰਸੈਂਟ ਵੱਧ ਗਈ। ਸਾਡੇ ਜਿਹੜੇ ਕੀ ਕਹਿੰਦੇ ਉਹਨੂੰ, ਫ੍ਰੀ ਪ੍ਰੈਸ ਇੰਡੈਕਸ ਜਿਹੜਾ, ਉਹ ਵੀ ਸਾਡਾ ਵਰਲਡ ਵਿੱਚ ਸਭ ਤੋਂ ਮਾੜਾ ਹਾਲ ਹੈ। ਇੱਕ ਸੌ ਅੱਸੀ ਦੇਸ਼ਾਂ 'ਚ ਅਸੀਂ ਇੱਕ ਸੌ ਇਕਾਹਠਵੇਂ ਨੰਬਰ 'ਤੇ ਹਾਂ। ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਨੇਪਾਲ ਵਰਗੇ ਦੇਸ਼ਾਂ ਦੀ ਪੋਜੀਸ਼ਨ ਸਾਡੇ ਨਾਲੋਂ ਉਹਦੇ 'ਚ ਅੱਛੀ ਹੈ। ਦੋ ਹਜ਼ਾਰ ਚੌਦਾਂ 'ਚ ਇਹੀ ਜਿਹੜੀ ਇੰਡੈਕਸ ਇੱਕ ਸੌ ਚਾਲੀ 'ਤੇ ਸੀ, ਇਹ ਇੱਕ ਸੌ ਇਕਾਹਠ 'ਤੇ ਆ ਗਿਆ। ਕਿਸੇ ਵੀ ਮਰਹਲੇ 'ਤੇ ਬੀਜੇਪੀ ਆਪਣੇ ਆਪ ਨੂੰ ਇਹ ਕਲੇਮ ਨਹੀਂ ਕਰ ਸਕਦੀ ਕਿ ਉਹ ਕਿਸੇ ਵੀ ਸਟੈਪ 'ਤੇ ਸਕਸੈਸਫੁਲ ਸਾਬਤ ਹੋਏ।
ਸਰ, ਹੁਣ ਜਿੱਦਾਂ ਕਿ ਗੱਲ ਆਉਂਦੀ ਹੈ ਆਪਣੇ ਲੁਧਿਆਣੇ ਦੀ, ਲੁਧਿਆਣੇ ਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਵਿਕਾਸ ਲਈ ਅ, ਕਰਨੀਆਂ ਜ਼ਰੂਰੀਆਂ ਨੇ, ਡਿਵੈਲਪ ਕਰਨੀਆਂ ਜ਼ਰੂਰੀਆਂ ਨੇ। ਇਸ ਦੇ ਨਾਲ ਹੀ ਕਈ ਲੋਕਾਂ ਦੀਆਂ ਜਿਹੜੀਆਂ ਨੌਕਰੀਆਂ ਨੇ, ਉਹ ਵੀ ਕੋਵਿਡ ਤੋਂ ਬਾਅਦ ਕਾਫੀ ਜ਼ਿਆਦਾ ਹਿੱਲ ਗਈਆਂ ਸੀਗੀਆਂ, ਕਿਉਂਕਿ ਇੱਕ ਉਹੀ ਟਾਈਮ ਸੀਗਾ ਜਦੋਂ ਸਾਰਿਆਂ ਦੇ ਬਿਜ਼ਨਸਿਸ, ਸਭ ਦੀ ਜੋਬਸ ਠੱਪ ਹੋ ਗਈਆਂ। ਤੇ ਹੁਣ ਲੁਧਿਆਣੇ ਦੇ ਵਿਕਾਸ ਲਈ ਰਾਜਾ ਵੜਿੰਗ ਜੀ ਕਿਹੜੇ ਸਟੈਪਸ ਲੈ ਸਕਦੇ ਨੇ? ਤੇ ਤੁਹਾਡੇ ਹਿਸਾਬ ਨਾਲ ਹੁਣ ਕਾਂਗਰਸ ਪਾਰਟੀ ਦੇ ਹੱਥ ਦੇ ਵਿੱਚ ਸੱਤਾ ਹੈ ਤੇ ਇਸ ਟਾਈਮ ਉਹ ਆਪਣੇ ਹਿਸਾਬ ਨਾਲ ਲੁਧਿਆਣੇ ਨੂੰ ਬਦਲ ਵੀ ਸਕਦੇ ਨੇ, ਲੁਧਿਆਣੇ ਨੂੰ ਇੱਕ ਰੁਖ ਵੀ ਦੇ ਸਕਦੇ ਨੇ। ਜਿੱਦਾਂ ਕਿ ਤੁਸੀਂ ਕਿਹਾ ਕਿ Ludhiana is a Manchester of the textiles and every industry, ਤਾਂ ਉਸ ਹਿਸਾਬ ਨਾਲ ਹੁਣ ਲੁਧਿਆਣੇ ਦਾ ਸਾਨੂੰ ਕਿੱਦਾਂ ਦਾ ਭਵਿੱਖ ਦੇਖਣ ਨੂੰ ਮਿਲ ਸਕਦਾ?
ਦੇਖੋ, ਉਹਨਾਂ ਨੇ ਤਾਂ ਹਰ ਇੱਥੇ ਮੀਟਿੰਗ 'ਚ, ਹਰ ਜਲਸੇ 'ਚ ਇਹ ਵਿਸ਼ਵਾਸ ਦਵਾਇਆ ਕਿ ਮੈਂ ਲੁਧਿਆਣੇ ਨੂੰ ਮਾਨਚੈਸਟਰ ਆਫ ਇੰਡੀਆ ਜੋ ਕਿਹਾ ਜਾਂਦਾ, ਉਹਨੂੰ ਪੂਰਾ ਜ਼ੋਰ ਨਾਲ ਉਹਦੀ ਜਿਹੜੀ ਇਮੇਜ ਹੈ ਉਹ ਸੁਧਾਰਨ ਦੀ ਕੋਸ਼ਿਸ਼ ਕਰਾਂਗਾ। ਔਰ ਉਹਨਾਂ ਨੇ ਇੰਡਸਟਰੀ ਨੂੰ ਵਧਣ ਫੁੱਲਣ ਵਾਸਤੇ ਇੱਥੇ ਐਗਜ਼ੀਬਿਸ਼ਨ ਸੈਂਟਰ ਜਿਹੜਾ ਕਾਂਗਰਸ ਪਾਰਟੀ ਦੇ ਟਾਈਮ ਸੈਂਕਸ਼ਨ ਹੋਇਆ ਸੀ, ਮੌਜੂਦਾ ਸਰਕਾਰ ਨੇ ਉਹ ਕੈਂਸਲ ਕਰਤਾ, ਉਹਨੂੰ ਉਹ ਦੁਬਾਰਾ ਫੇਰ ਲਿਆਉਣ ਦੀ ਕੋਸ਼ਿਸ਼ ਕਰ ਰਹੇ। ਔਰ ਇੱਥੇ ਜਿਹੜੀ ਐਮ ਕਾਰਪੋਰੇਸ਼ਨ ਦਾ ਕੰਮ ਹੈ, ਉਹਨੂੰ ਹੋਰ ਸੁਖਾਵਾਂ ਲਿਆਉਣ ਲਈ ਉਹਨਾਂ ਨੇ ਸਾਢੇ ਛੇ ਸੌ ਕਰੋੜ ਦੇ ਜਿਹੜੇ ਪ੍ਰੋਜੈਕਟ ਹੈ ਉਹ ਹਿੰਦੁਸਤਾਨ ਦੀ ਸਰਕਾਰ ਤੋਂ ਲਿਆਉਣ ਦਾ ਲੋਕਾਂ ਨੂੰ ਵਿਸ਼ਵਾਸ ਦਵਾਇਆ। ਔਰ ਮੈਂ ਸਮਝਦਾ ਵੀ ਇੱਕ ਇੱਕ ਤੇ ਦੋ ਗਿਆਰਾਂ ਹੁੰਦੇ ਆ। ਰਵਨੀਤ ਬਿੱਟੂ ਜੀ ਚਾਹੇ ਹਾਰੇ, ਉਹਨਾਂ ਨੂੰ ਕੇਂਦਰ ਵਿੱਚ ਰਾਜ ਮੰਤਰੀ ਲਿੱਤਾ ਗਿਆ ਔਰ ਉਹ ਵੀ ਤਕੜੇ ਨੇ, ਇਹ ਵੀ ਤਕੜੇ ਹੋ ਜਾਣ ਤਾਂ ਨੈਚੁਰਲ ਬਾਤ ਹੈ ਵੀ ਜੇਕਰ ਇਹ ਜੋ ਬਿੱਟੂ ਜੀ ਨੇ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਸਿੰਸੀਅਰਲੀ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਨ ਅਤੇ ਸਾਡੇ ਜਿਹੜੇ ਰਾਜਾ ਵੜਿੰਗ ਜੀ ਹੈ ਲੁਧਿਆਣੇ ਦੇ ਵਿਕਾਸ ਲਈ ਉਹਨਾਂ ਦਾ ਉਹਨਾਂ ਨੂੰ ਸਹਿਯੋਗ ਵੀ ਕਰਨਗੇ। ਪਰ ਜੇਕਰ ਅਸੀਂ ਜੇਕਰ ਉਹ ਇਹ ਕਹਿਣ ਕਿ ਅਸੀਂ ਗੱਲਾਂ ਹੀ ਕਰਨੀਆਂ ਆ, ਕੰਮ ਨਹੀਂ ਕਰਨਾ, ਤਾਂ ਫਿਰ ਅਸੀਂ ਉਹਨਾਂ ਨੂੰ ਉਹਨਾਂ ਤੋਂ ਕੰਮ ਲੈਣਾ ਵੀ ਜਾਣਦੇ ਹਾਂ। ਰਾਜਾ ਵੜਿੰਗ ਜੀ ਤਕੜੇ ਲੀਡਰ ਨੇ, ਪੰਜਾਬ ਦੇ ਪ੍ਰਧਾਨ ਵੀ ਨੇ ਅਤੇ ਉਹਨਾਂ ਨੇ ਤਾਂ ਪੂਰਾ ਲਾਹਾ ਲਿੱਤਾ, ਕਿਉਂਕਿ ਉਹਨਾਂ ਦਾ ਇਤਿਹਾਸ ਗਵਾਹ ਹੈ, ਉਹਨਾਂ ਦੀ ਹਿਸਟਰੀ ਹੈ। ਜਦੋਂ ਉਹ ਤਿੰਨ ਮਹੀਨੇ ਲਈ ਇੱਥੇ ਟਰਾਂਸਪੋਰਟ ਮਿਨਿਸਟਰ ਰਹੇ ਤਾਂ ਅਠਵੰਜਾ ਲੱਖ ਰੁਪਏ ਪਰ ਮੰਥ ਲੋਸ ਹੁੰਦਾ ਸੀ। ਉਹ ਤਿੰਨ ਮਹੀਨੇ ਵਿੱਚ ਉਹਨਾਂ ਨੇ ਉਸ ਲੋਸ ਨੂੰ ਡੇਢ ਲੱਖ ਡੇਢ ਕਰੋੜ ਰੁਪਈਆ ਪ੍ਰੋਫਿਟ 'ਚ ਬਦਲਤਾ ਪਰ ਮੰਥ। ਸੋ ਇਸ ਕਰਕੇ ਉਹਨਾਂ ਨੂੰ ਕੰਮ ਕਰਨਾ ਆਉਂਦਾ, ਕੰਮ ਕਰਨਾ ਵੀ ਜਾਣਦੇ ਆ ਉਹ, ਅਤੇ ਉਹਨਾਂ ਨੂੰ ਪਤਾ ਵੀ ਮੈਂ ਲੁਧਿਆਣੇ ਲਈ ਕੀ ਕਰਨਾ, ਸਾਡੇ ਨਾਲੋਂ ਚੰਗੇ ਤਰੀਕੇ ਨਾਲ ਜਾਣਦੇ।
ਸੋ ਸਰ, ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਇਹ ਆਸ਼ਵਾਸਨ ਹੋ ਗਿਆ ਕਿ ਹੁਣ ਜਿਹੜਾ ਸਾਡਾ ਲੁਧਿਆਣੇ ਦਾ ਭਵਿੱਖ ਹੈ ਤੇ ਲੁਧਿਆਣੇ ਦੇ ਆਉਣ ਵਾਲਾ ਜਿਹੜਾ ਟਾਈਮ ਹੈ, ਆਉਣ ਵਾਲੀ ਜਨਰੇਸ਼ਨ ਦੇ ਲਈ ਕੋਈ ਵੀ ਮੁਸ਼ਕਿਲਾਂ ਦਾ ਕਾ- ਅ, ਕੰਮ ਨਹੀਂ ਹੋਏਗਾ। ਜਿਹੜੀ ਵੀ ਉਹਨਾਂ ਲਈ ਫੈਸਿਲਿਟੀਜ਼ ਹੋਣਗੀਆਂ, ਜਿਹੜੀਆਂ ਵੀ ਸਰਕਾਰ ਵੱਲੋਂ ਉਹਨਾਂ ਲਈ ਡਿਵੈਲਪਮੈਂਟ ਕੀਤੀ ਜਾਏਗੀ, ਉਹ ਸਾਡੇ ਹਿੱਤ ਲਈ ਹੋਏਗੀ। ਤੇ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਆਪਣਾ ਕੀਮਤੀ ਸਮੇਂ ਸਾਂਝਾ ਕੀਤਾ। ਸੋ ਇਦਾਂ ਹੀ ਦੇਖਦੇ ਰਹੋ city home news.